ਰਾਣੇ ਦੀ ਕੋਈ ਸਰਕਾਰਾਂ ਵਾਲੀ ਫੋਕੀ ਗਰੰਟੀ ਨਹੀਂ, ਕ੍ਰੈਡੀਬਿਲਟੀ ਨਾਲ ਜਿੰਦਾ ਰਾਣਾ। ਰਾਣੇ ਦੀ ਜ਼ੁਬਾਨ ਆ। ਰਾਣਾ ਜਦੋਂ ਕਿਸੇ ਨੂੰ ਜ਼ੁਬਾਨ ਦੇ ਦਿੰਦਾ, ਉਹ ਤੋਂ ਪਿੱਛੇ ਨਹੀਂ ਹਟਦਾ। ਵਿਰੋਧ ਚ ਵਿਕਾਸ ਹੈ। ਜਿੰਨਾ ਵਿਰੋਧ ਹੋਊਗਾ, ਮੈਂ ਓਨਾ ਤਕੜਾ ਹੋ ਕੇ ਜ਼ੋਰ ਲਾਊਂਗਾ। ਔਰ ਜਿਹਨੇ ਜਿਹਨੇ ਮੇਰਾ ਸਾਥ ਦੇਣਾ, ਉਹ ਸਾਥ ਦੇ ਦੇਵੇ। ਜਿਹਨੇ ਜਿਹਨੇ ਮੁਖਾਲਫਤ ਕਰਨੀ ਆ, ਉਹ ਅੱਜ ਮੁਖਾਲਫਤ ਕਰੇਗਾ, ਕੱਲ੍ਹ ਨੂੰ ਮੈਂ ਜਦ ਕਾਮਯਾਬ ਹੋਊਂਗਾ ਸ਼ਲਾਘਾ ਕਰੇਗਾ, ਜਦ ਮੈਂ ਹੋਰ ਅੱਗੇ ਵਧੂੰਗਾ ਮੇਰੇ ਨਾਲ ਜੁੜ ਜਾਣਗੇ।
ਪੂਰੇ ਪੰਜਾਬ ਦੇ ਕਿਸਾਨ ਜੇ ਇੱਕਦਮ ਸਾਰੇ ਮੱਕੀ ਬੀਜਦੇ, ਕੀ ਰਾਣਾ ਸਾਰਿਆਂ ਨੂੰ MSP ਦੇਣਗੇ ਜਾਂ ਉਹਦੀ ਕੋਈ ਸੀਮਾ ਹੈਗੀ ਤੁਹਾਡੀ? ਮੈਂ ਕਿਉਂਕਿ ਇਹ ਬਿਆਨ ਜਿਵੇਂ ਤੁਹਾਡਾ ਆ, ਮੈਨੂੰ ਲੱਗਦਾ ਇੰਟਰਪ੍ਰੀਟ ਕਿਸੇ ਹੋਰ ਤਰੀਕੇ ਹੋਇਆ।
ਦੇਖੋ ਗੱਲ ਇਹ ਆ, ਜ਼ਿਮੀਂਦਾਰ ਨੇ ਐਵੇਂ ਨਹੀਂ ਮੱਕੀ ਬੀਜ ਦੇਣੀ। ਔਰ ਜੇ ਕਿ ਇਹ ਸਾਰਾ ਪੰਜਾਬ ਹੀ ਮੱਕੀ ਬੀਜ ਦੂਗਾ ਇੱਕਦਮ ਰਾਣੇ ਦੇ ਕਹੇ ਤੇ, ਇਹ ਵੀ ਨਹੀਂ ਹੋਣਾ। ਇਹ ਤਿੰਨ ਲੱਖ ਏਕੜ ਮੱਕੀ ਪਿਛਲੇ ਪੰਦਰਾਂ ਸਾਲਾਂ ਦੇ ਤਜਰਬੇ ਕਰ ਕਰਕੇ ਲੋਕ ਤਿੰਨ ਹਜ਼ਾਰ ਤਿੰਨ ਲੱਖ ਏਕੜ ਤੇ ਆਏ ਆ। ਮੈਂ ਕਹਿ ਰਿਹਾ ਕਿ ਚੱਕਾਂਗੇ, ਅਸੀਂ ਤਾਂ ਇਹ ਵੀ ਜ਼ਬਾਨ ਦਿੱਤੀ ਕਿ ਯਾਰੋ ਜੇ ਮੰਨ ਲਓ ਮੰਨ ਲਓ ਇੱਦਾਂ ਹੋ ਜਾਏਗੀ ਵੀ ਰਾਣਾ ਨਾ ਚੱਕ ਪਾਏ, ਸਿਆਸਤ ਹੀ ਛੱਡ ਦਿਆਂਗੇ, ਦੋ ਸੀਟਾਂ ਹੋਰ ਕਾਂਗਰਸ ਦੀਆਂ ਵੇਲੀਆਂ, ਜਿਹਨੂੰ ਮਰਜ਼ੀ ਇਹ ਆਹ ਠੀਕ ਹੈ।
ਸਟੇਟਮੈਂਟ ਆ ਰਾਣਾ ਜੀ, ਵੱਡੀ ਸਟੇਟਮੈਂਟ ਹੈ,
ਮੈਂ ਕਿਹਾ ਮਨਜ਼ੂਰ ਹੈ, ਬਗੈਰ ਸੋਚੇ ਸਮਝੇ ਅਸੀਂ ਬੋਲਦੇ ਹੀ ਨਹੀਂ, ਔਰ ਜਦੋਂ ਕਹਿ ਦਈਏ ਉਹ ਕਰੀਦਾ, ਕੈਲਕੂਲੇਟਡ ਆ।
ਕੈਲਕੂਲੇਸ਼ਨ ਨਹੀਂ ਪੂਰੀ। ਕਾਨੂੰਨ ਆਏ ਨੇ, ਖੇਤੀ ਕਾਨੂੰਨ ਆਏ ਨੇ, ਤੇ ਉਦੋਂ ਵੀ ਤਾਂ ਗੇ ਰੌਲਾ ਸਾਰਾ ਇਹੀ ਸੀ ਨਾ ਕਿ ਪ੍ਰਾਈਵੇਟ ਪਲੇਅਰ ਪਿੱਛੇ ਆ ਜਾਣਗੇ। ਹੁਣ ਰਾਣਾ ਵੀ ਤਾਂ ਇੱਕ ਪ੍ਰਾਈਵੇਟ ਪਲੇਅਰ ਨੇ, ਕਿਉਂਕਿ ਕਿਸਾਨ ਇੱਕ ਸਿਕਿਉਰਿਟੀ ਚਾਹੁੰਦਾ, ਸਰਕਾਰ ਦੀ ਕੋਈ ਨਾ ਕੋਈ ਹਿੱਸੇਦਾਰੀ ਚਾਹੁੰਦਾ, ਸਰਕਾਰ ਦੀ ਗਾਰੰਟੀ ਚਾਹੁੰਦਾ।
ਦੇਖੋ,
ਕਿਉਂ ਇੱਕ ਪ੍ਰਾਈਵੇਟ ਪਲੇਅਰ ਦੇ ਪਿੱਛੇ ਕਿਸਾਨ ਕਿਉਂ ਜਾਊਗਾ?
ਮੈਂ ਪ੍ਰਾਈਵੇਟ ਪਲੇਅਰ ਨਹੀਂ, ਇੱਕ ਰਾਜਨੇਤਾ, ਕ੍ਰੈਡੀਬਲ ਰਾਜਨੇਤਾ। ਜੇ ਜ਼ਿਮੀਂਦਾਰ ਮੇਰੀ ਗੱਲ ਤੇ ਵਿਸ਼ਵਾਸ ਕਰਨਗੇ, ਲਾਉਣਗੇ। ਮੇਰੀ ਜ਼ੁਬਾਨ ਦਾ ਉਹਨਾਂ ਨੂੰ ਪਤਾ ਕਿ ਅੱਜ ਯਾਰ ਤਰਾਨਵੇਂ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੋਂ ਲੈ ਕੇ ਅੱਜ ਬੱਤੀ ਸਾਲ ਹੋ ਗਏ, ਬੱਤੀ ਤੇਤੀ ਸਾਲ ਹੋ ਗਏ, ਤੇਤੀ ਸਾਲ ਦੀ ਕ੍ਰੈਡੀਬਿਲਟੀ ਆ। ਔਰ ਰਾਜਨੀਤੀ 'ਚ ਪੱਚੀ ਸਾਲ ਦੀ ਕ੍ਰੈਡੀਬਿਲਟੀ ਆ। ਰਾਣਾ ਜੋ ਕਹਿੰਦਾ ਉਹ ਕਰਦਾ।
ਅੰਬਾਨੀ ਅਡਾਨੀ ਆਏ, ਖੇਤੀ ਕਾਨੂੰਨਾਂ ਪਿੱਛੇ ਸੀ, ਲੋਕਾਂ ਨੂੰ ਇੱਕ ਝਟਕਾ ਲੱਗਿਆ ਕਿ ਐ ਹੋ ਜਾਊਗਾ, ਇੱਕ ਡਰ ਸੀ। ਤੇ ਫਿਰ ਅੰਬਾਨੀ ਅਡਾਨੀ ਤੇ ਰਾਣੇ 'ਚ ਫਰਕ ਕੀ ਹੈ? ਰਾਣਾ ਵੀ ਤਾਂ ਪ੍ਰਾਈਵੇਟ ਪਲੇਅਰ ਆ ਨਾ।
ਜੇ ਇੱਕ ਪ੍ਰਾਈਵੇਟ ਪਲੇਅਰ ਤੁਸੀਂ ਮੈਨੂੰ ਗਿਣਦੇ ਹੋ ਤੇ ਮੈਂ ਕੋਈ ਇੱਕ ਮੱਕੀ ਖਰੀਦ ਕੇ ਤਾਂ ਪਾਕਿਸਤਾਨ ਜਾਂ ਯੂਰਪ ਤੋਂ ਯੂਰਪ ਨੂੰ ਨਹੀਂ ਭੇਜ ਰਿਹਾ। ਰਾਣਾ ਬਾਹਰੋਂ ਖਰੀਦ ਕੇ ਲੈ ਕੇ ਆ ਰਿਹਾ ਤੇ ਬਾਹਰ ਦੀਆਂ ਸਟੇਟਾਂ ਨੂੰ ਫਾਇਦਾ। ਤੇ ਜੇ ਮੇਰੇ ਆਪਣੇ ਪੰਜਾਬ ਦਾ ਕਿਸਾਨ, ਨਾਲੇ ਤਾਂ ਪਾਣੀ ਬਚਾਈਏ ਤੇ ਨਾਲੇ ਉਹਨੂੰ ਸਹੀ ਕੀਮਤ ਦੇਣ ਦੀ ਮੈਂ ਗੱਲ ਕਰਦਾ, ਜ਼ਿੰਮੇਵਾਰੀ ਚੱਕਦਾ। ਬਈ ਮੇਰੀ ਜ਼ਿੰਮੇਵਾਰੀ ਜੇ ਇਹਨਾਂ ਨੂੰ ਨਹੀਂ ਪਸੰਦ ਤੇ ਯਾਰ ਦੋ ਦਿਨ ਪਹਿਲਾਂ ਸੈਸ਼ਨ ਹੋ ਕੇ ਹਟਿਆ, ਉਹ 'ਚ ਰੌਲੀ ਪਾਉਂਦੇ ਕਿ ਸਰਕਾਰ ਕਿਉਂ ਸੁੱਤੀ ਪਈ ਆ, ਇੱਕ ਇੰਡੀਵਿਜੂਅਲ ਨੂੰ ਗਰੰਟੀ ਦੇਣੀ ਪੈ ਰਹੀ ਆ। ਕਿਹਨੇ ਚੱਕਣੀ ਆਵਾਜ਼ ਆ? ਵੀ ਜਿਹੜੇ ਹੁਣ ਮੇਰੇ ਉਲਟ ਚੱਕ ਰਹੇ ਆ, ਵਿਧਾਨ ਸਭਾ 'ਚ ਕਿਉਂ ਨਹੀਂ ਚੱਕੀ?
ਪਿਛਲੇ ਸਾਲ ਝੋਨਾ ਘੱਟ ਕੀਮਤ ਤੇ ਵਿਕਿਆ, ਉਹਦੀ ਗੱਲ ਹੀ ਨਹੀਂ ਕੀਤੀ ਕਿਸੇ ਲੀਡਰ ਨੇ।
ਜੀ,
ਤੇ ਜੇ ਮੈਂ ਕਹਿੰਦਾ ਮੈਂ ਸਹੀ ਕੀਮਤ ਤੇ ਕਰੂੰਗਾ ਤਾਂ ਉਹਦਾ ਵਿਰੋਧ ਹੋ ਰਿਹਾ। ਇਹ ਤਾਂ ਹੁਣ ਕਿਸਾਨ ਦੇਖਣ ਯਾਰ ਕਿ ਮੈਂ ਸੱਚਾ ਕਿ ਝੂਠਾ, ਮੈਂ ਦਿਸ਼ਾ ਸਹੀ ਚ ਲੈ ਕੇ ਜਾ ਰਿਹਾ ਕਿ ਗਲਤ ਦਿਸ਼ਾ ਚ ਲੈ ਕੇ ਜਾ ਰਿਹਾ। ਮੈਂ ਖਾਲੀ ਮੱਕੀ ਤੇ ਦੋਨਾਂ ਰਹਿ ਜਾਣਾ। ਮੇਰੇ ਮਨ 'ਚ ਬੜੇ ਵਿਚਾਰ।
ਰਾਣੇ ਦੀ ਐਮਐਸਪੀ ਪਲੱਸ ਦਸ ਹਜ਼ਾਰ ਸਟੇਟ ਗਵਰਨਮੈਂਟ ਦਾ ਪਲੱਸ ਪੰਦਰਾਂ ਹਜ਼ਾਰ ਸੈਂਟਰ ਗਵਰਨਮੈਂਟ ਦਾ, ਇਹ ਆ। ਪਰ ਤੁਸੀਂ ਉਹਨਾਂ ਤੋਂ ਉਮੀਦ ਕਰਦੇ ਹੋ ਜਿਹੜੇ ਆਪਦੀ ਜ਼ੁਬਾਨ ਕਰਕੇ ਮੂੰਗੀ ਕਹਿ ਕੇ ਬਜਾ ਕੇ ਉਹ ਤੋਂ ਹੀ ਭੱਜ ਜਾਂਦੇ ਨੇ ਇੱਕ ਸਾਲ ਦੇ ਵਿੱਚ।
ਹਾਂ, ਤੁਸੀਂ ਬੜੀ ਵਧੀਆ ਗੱਲ ਕੀਤੀ। ਤੇ ਸਾਡੇ ਸ਼ੇਰਾਂ ਨੇ ਘੇਰਿਆ ਕਿਉਂ ਨਹੀਂ ਸਰਕਾਰ ਨੂੰ?
ਆਪੋਜੀਸ਼ਨ ਵੀ ਤਾਂ ਰਾਣਾ ਜੀ ਤੁਸੀਂ ਹੋ ਨਾ।
ਹਾਂ, ਅਸੀਂ ਆ। ਇਹ ਮੇਰੇ ਵੀਰ ਮੇਰੇ ਉਲਟ ਬੋਲ ਰਹੇ ਆ, ਸਰਕਾਰ ਨੂੰ ਜਗਾਓ।
ਇਹ ਵੀ ਤਾਂ ਹੋ ਸਕਦਾ ਨਾ ਕਿ ਵੱਡਾ ਵਰਗ ਜਿਹੜਾ ਕਿਸਾਨੀ ਵੱਡਾ ਵਰਗ ਆ ਪੰਜਾਬ ਦਾ, ਉਹਨਾਂ ਰਾਣੇ ਨਾਲ ਜੁੜ ਜੇ।
ਸਾਰੇ ਹੀ ਜੁੜਨਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਬੀਤੇ ਦਿਨੀ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ Rana Gurjeet Singh ਮਾਲਵੇ ਦੇ ਵਿੱਚ ਜਾਂਦੇ ਨੇ, ਜਿਹੜੇ ਕਾਰੋਬਾਰੀ ਵੀ ਨੇ ਤੇ ਇੱਕ ਸਫਲ ਤੇ ਵੱਡੇ ਕਿਸਾਨ ਵੀ ਨੇ। ਕਿਸਾਨਾਂ ਨੂੰ ਮਿਲਦੇ ਨੇ ਤੇ ਉੱਥੇ ਇੱਕ ਆਪਣੀ ਐਮਐਸਪੀ ਐਲਾਨ ਕੇ ਆਉਂਦੇ ਨੇ ਕਿ ਝੋਨੇ ਦਾ ਬਦਲ ਮੱਕੀ। ਮੱਕੀ ਤੇ Rana Gurjeet Singh ਮਾਲਵੇ ਦੇ ਕਿਸਾਨਾਂ ਨੂੰ ਕਹਿੰਦੇ ਨੇ, ਪੂਰੇ ਪੰਜਾਬ ਦੇ ਕਿਸਾਨਾਂ ਨੂੰ ਕਹਿੰਦੇ ਨੇ ਕਿ ਕੋਈ ਸਰਕਾਰ ਐਮਐਸਪੀ ਦੇਵੇ ਜਾਂ ਨਾ ਦੇਵੇ, ਰਾਣਾ ਐਮਐਸਪੀ ਦਊਗਾ। ਤੇ ਫਿਰ ਆਪਣਾ ਭਾਸ਼ਣ ਜਦੋਂ ਵਾਈਂਡ ਅਪ ਕਰ ਦਿੰਦੇ ਨੇ ਤਾਂ ਅਖੀਰ ਤੇ ਫਿਰ ਕਨਫਰਮ ਕਰਦੇ ਨੇ ਕਿ ਭਾਈ ਸਮਝ ਆਈ ਕਿ ਨਹੀਂ ਆਈ, ਐਮਐਸਪੀ ਰਾਣਾ ਦੇਊਗਾ। ਤਾਂ Rana Gurjeet Singh ਲਈ ਇਹ ਕਿਵੇਂ ਪੋਸੀਬਲ ਆ? ਉਹਨਾਂ ਦੇ ਇਸ ਬਿਆਨ ਤੋਂ ਬਾਅਦ ਪੋਲੀਟੀਕਲੀ ਵੀ ਤੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਵੀ ਚਰਚਾ ਛਿੜੀ ਹੈ ਕਿ Rana Gurjeet Singh ਦਾ ਇਹ ਦਾਅਵਾ, ਇਸ ਦਾਅਵੇ ਦੇ ਵਿੱਚ ਕੀ ਆ, ਇਹ ਕਿਵੇਂ ਪੋਸੀਬਲ ਆ, Rana Gurjeet Singh ਇਸ ਨੂੰ ਕਿਵੇਂ ਸੰਭਵ ਕਰਨਗੇ? ਇਹ ਸਾਰੀਆਂ ਗੱਲਾਂ ਤੇ ਚਰਚਾ ਕਰਾਂਗੇ। ਮੇਰੇ ਨਾਲ ਨੇ ਸਵਾਗਤ ਹੈ ਰਾਣਾ ਜੀ akhar ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਾਇਮ
ਅੱਛਾ ਰਾਣਾ ਜੀ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਸਵਾਲ ਤੋਂ ਪਹਿਲਾਂ ਵੀ ਇਹ ਆਈਡੀਆ ਕਿੱਥੋਂ ਸੀ, ਇਹ ਕਲਿੱਕ ਕਿੱਥੋਂ ਹੋਇਆ ਇਹ ਆਈਡੀਆ? ਰਾਣਾ ਜੀ ਨੂੰ ਕਿਉਂ ਲੱਗਿਆ ਕਿ ਯਾਰ ਮੈਂ ਹੁਣ ਜਾਵਾਂ ਪੰਜਾਬ ਦੇ ਵਿੱਚ ਤੇ ਕਿਸਾਨਾਂ ਨਾਲ ਗੱਲ ਕਰਾਂ, ਐ ਹੋਣਾ ਚਾਹੀਦਾ?
ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਬਠਿੰਡਾ ਔਰ ਫਾਜ਼ਿਲਕਾ, ਜੇ ਆਪਾਂ ਕਹੀਏ ਦੱਖਣੀ ਪੰਜਾਬ ਜਿਹੜਾ ਜਿੱਥੇ ਟੇਲ ਐਂਡ ਤੇ ਆ, ਰਾਜਸਥਾਨ ਦੇ ਨਾਲ ਬਾਰਡਰ ਲੱਗਦਾ, ਹਰਿਆਣੇ ਦੇ ਨਾਲ ਬਾਰਡਰ ਲੱਗਦਾ, ਉੱਥੇ ਪਾਣੀ ਪਹੁੰਚਦੇ ਪਹੁੰਚਦੇ ਕਈ ਦਫਾ ਨਹੀਂ ਵੀ ਪਹੁੰਚਦਾ।
ਜੀ ਜੀ, ਪਰ ਇਹ ਤਾਂ ਕਹਿੰਦੇ ਇਹ ਤਾਂ ਕਹਿੰਦੇ ਸੀ ਟੇਲਾਂ ਤੇ ਪਹੁੰਚਾਤਾ।
ਔਰ ਪਿਛਲੇ ਸਾਲ ਚਲੋ ਅੱਛੀ ਬਾਤ ਹੈ ਜੇ ਪਹੁੰਚਾਤਾ, ਲੇਕਿਨ ਕਦੇ ਪਹੁੰਚਦਾ ਕਦੇ ਨਹੀਂ ਪਹੁੰਚਦਾ, ਕਿਉਂ ਉੱਪਰ ਵਾਲੇ ਬੰਨ੍ਹ ਲਾ ਲੈਂਦੇ ਆ। ਔਰ ਪਿਛਲੇ ਸਾਲ ਫਾਜ਼ਿਲਕਾ ਜ਼ਿਲ੍ਹੇ ਔਰ ਇੱਧਰ ਸਾਰੇ ਸਦਰਨ ਪੰਜਾਬ ਦੇ ਵਿੱਚ ਅਗਸਤ ਦੇ ਮਹੀਨੇ ਦੇ ਵਿੱਚ ਗੁਲਾਬੀ ਸੁੰਡੀ ਆਈ, ਉਹਦਾ ਪ੍ਰਕੋਪ ਬਹੁਤ ਵਧਿਆ, ਜ਼ਿਮੀਂਦਾਰਾਂ ਨੇ ਖੜ੍ਹੀ ਫਸਲ ਵਾਹ ਦਿੱਤੀ ਵਿੱਚ। ਤੇ ਮੇਰੇ ਮਨ 'ਚ ਆਇਆ ਕਿ ਯਾਰ ਇਹਨਾਂ ਦਾ ਕੌਣ ਸੋਚੂਗਾ। ਕਾਟਨ ਚਲੇ ਗਈ ਔਰ ਪਾਣੀ ਉੱਥੇ ਪਹੁੰਚਦਾ ਨਹੀਂ, ਜਿੱਥੇ ਜਿੱਥੇ ਪਾਣੀ ਜਾਂਦਾ ਸੀ ਉੱਥੇ ਉੱਥੇ ਲੋਕਾਂ ਨੇ ਝੋਨੇ ਨੂੰ ਕਨਵਰਟ ਕਰ ਲਿਆ, ਤੇ ਇਹ ਕੀ ਕਰਨਗੇ? ਮੈਂ ਸਰਕਾਰ ਨੂੰ ਵੀ ਚਿੱਠੀ ਲਿਖੀ ਕਿ ਇੱਧਰ ਸਾਨੂੰ ਬੀਜਣੀ ਚਾਹੀਦੀ ਆ ਮੱਕੀ, ਔਰ ਮੱਕੀ ਬੀਜ ਕੇ, ਮੱਕੀ ਇੱਕ ਤੋੜ ਹੈ ਕਿਉਂਕਿ ਮੱਕੀ ਪਾਣੀ ਕੱਟ ਲੈਂਦੀ ਆ। ਸੋ ਮੈਂ ਸਰਕਾਰ ਨੂੰ ਵੀ ਲਿਖਿਆ ਕਿ ਪੰਜ ਸੌ ਕਿੱਲਾ ਤੁਸੀਂ ਬੀਜੋ ਘੱਟੋ ਘੱਟ, ਆਪਣੇ ਬੰਦਿਆਂ ਨੂੰ ਵੀ ਡਾਇਰੈਕਟ ਕੀਤਾ ਕਿ ਸੌ ਕਿੱਲਾ ਤੁਸੀਂ ਵੀ ਬੀਜਾਓ, ਲੇਕਿਨ ਬਹੁਤ ਮੁਸ਼ਕਿਲ ਨਾਲ ਉਹਨਾਂ ਤੋਂ ਦਸ ਏਕੜ ਬੀਜੀ ਗਏ। ਔਰ ਦਸ ਏਕੜ ਦੇ ਰਿਜ਼ਲਟ, ਉਹ ਫਾਰਮਰ ਅਰਨੀ ਵਾਲਾ ਪਿੰਡ, ਜ਼ਿਲ੍ਹਾ ਫਾਜ਼ਿਲਕਾ, ਬਾਈ ਕੁਇੰਟਲ ਉਹਦੀ ਔਸਤ ਆਈ। ਪਹਿਲੀ ਸਤੰਬਰ ਨੂੰ ਉਹਨਾਂ ਲੋਕਾਂ ਨੇ ਮੱਕੀ ਬੀਜੀ ਸੀ, ਜਦ ਕਿ ਪੰਦਰਾਂ ਸਤੰਬਰ ਨੂੰ, ਵੀਹ ਸਤੰਬਰ ਨੂੰ ਵੱਢਣ ਦਾ ਵੇਲਾ ਆ ਜਾਂਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਗਲਤ ਟਾਈਮ ਬੀਜ ਕੇ ਵੀ ਬਾਈ ਕੁਇੰਟਲ ਆਈ ਹੈ। ਮੱਕੀ ਦਾ ਸਹੀ ਜੇ ਤੁਸੀਂ ਦੇਖੋ ਤੇ ਟਾਈਮ ਬੀਜਣ ਦਾ ਆ ਫਸਟ ਵੀਕ ਆਫ ਜੂਨ ਜਾਂ ਸੈਕੰਡ ਵੀਕ ਆਫ ਜੂਨ। ਉਧਰੋਂ ਮੀਂਹ ਆਉਣ ਵਾਲੇ ਹੋਣ, ਪਾਣੀ ਲਾ ਕੇ ਤੁਸੀਂ ਮੱਕੀ ਬੀਜ ਦਿਓ, ਮੱਕੀ ਉਗਦੀ ਫਸਟ ਕਲਾਸ ਹੈ। ਔਰ ਇਹ ਇੱਕ ਬਦਲ ਆ, ਇਹ ਮੇਰੇ ਮਨ 'ਚ ਸੀ।
ਜੀ।
ਔਰ ਇਹ ਵੀ ਆ ਕਿ ਮੱਕੀ ਪੰਜਾਬ ਦੇ ਵਿੱਚ ਬਰਸਾਤ 'ਚ ਨਹੀਂ ਲਾਈ ਜਾਂਦੀ ਗਰਮੀਆਂ ਦੀ ਮੱਕੀ ਜਿਹਨੂੰ ਹਾੜੂ ਮੱਕੀ ਕਹਿੰਦੇ ਆ, ਉਹ ਲੱਗਦੀ ਆ।
ਜੀ ਜੀ। ਹੂੰ
ਔਰ ਇਸ ਸਾਲ ਤਿੰਨ ਲੱਖ ਏਕੜ ਮੱਕੀ ਲੱਗਣੀ ਆ, ਔਰ ਤਿੰਨ ਲੱਖ ਦੇ ਕਰੀਬ ਪਿਛਲੇ ਸਾਲ ਵੀ ਲੱਗੀ ਸੀ, ਪੌਣੇ ਤਿੰਨ ਲੱਗੀ ਹੋਊਗੀ। ਉਦੋਂ ਪਹਿਲਾਂ ਵੀ ਦੋ ਸਾਲ ਹੋ ਗਏ ਸਾਨੂੰ ਮੰਡੀਆਂ 'ਚੋਂ ਮੱਕੀ ਚੱਕਦੇ ਹੋਏ। ਉਦੋਂ ਪਹਿਲਾਂ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਤੇਰਾਂ ਸੌ ਰੁਪਏ ਮੱਕੀ ਵਿਕਦੀ ਸੀ, ਡਰੈਸ ਡਿਸਟਰੈਸ ਸੈਲਿੰਗ ਹੁੰਦੀ ਸੀ। ਤੇ ਜਦੋਂ ਦੇ ਅਸੀਂ ਲੋਕ ਐਂਟਰ ਕੀਤੇ ਆ ਤੇ ਭਾਅ ਹੋ ਗਿਆ ਚੌਵੀ ਸੌ, ਪੱਚੀ ਸੌ ਰੁਪਈਆ। ਤੁਸੀਂ ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਿੱਥੇ ਜਿੱਥੇ ਮੱਕੀ ਹੁੰਦੀ ਆ, ਖੰਨੇ, ਪੁੱਛ ਕੇ ਵੇਖ ਲਓ। ਉਹਨਾਂ ਸਾਰਿਆਂ ਨੂੰ ਅਸੀਂ ਕਿਹਾ ਵੀ ਪਿਛਲੇ ਸਾਲ ਵੀ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸਾਰਿਆਂ ਨੂੰ ਸੁਨੇਹਾ ਭੇਜਿਆ ਕਿ ਬਾਈ ਸੌ ਪੰਜਾਹ ਰੁਪਏ ਤੋਂ ਘੱਟ ਮੱਕੀ ਨਾ ਵੇਚਿਓ, ਅੰਦਰ ਲਾ ਲਓ, ਇਹ ਚੌਵੀ ਪੱਚੀ ਸੌ ਰੁਪਏ ਵਿਕੇਗੀ। ਉਹ ਚੌਵੀ ਪੱਚੀ ਸੌ ਨੂੰ ਅਸੀਂ ਖਰੀਦੀ, ਮੈਂ ਇਕੱਲੇ ਨੇ ਨਹੀਂ ਔਰ ਜੇ ਤੁਸੀਂ ਮੇਰੀ ਗੱਲ ਕਰੋ ਨਾ ਕਿ ਮੈਂ ਐਮਐਸਪੀ ਕਿੱਦਾਂ ਡਿਕਲੇਅਰ ਕਰ ਦਿੱਤੀ, ਰੋਜ਼ ਦੀ ਚਾਲੀ ਹਜ਼ਾਰ ਕੁਇੰਟਲ, ਚਾਰ ਹਜ਼ਾਰ ਟਨ ਮੱਕੀ ਸਾਡੇ ਪਲਾਂਟ ਸੋਲਾਂ ਸੌ ਕੇ ਐਲ ਆ, ਅਸੀਂ ਖਪਤ ਕਰਦੇ ਹਾਂ।
ਜੀ।
ਤੇ ਮੇਰੇ ਵਰਗੇ ਪੰਜ ਸੱਤ ਹੋ ਰਹੇ ਇੱਥੇ। ਤੇ ਮੱਕੀ ਬਾਹਰਲੀਆਂ ਸੂਬਿਆਂ ਚੋਂ ਆ ਰਹੀ ਹੈ, ਬਿਹਾਰ ਚੋਂ ਆ ਰਹੀ ਹੈ, ਮੱਧ ਪ੍ਰਦੇਸ਼ ਤੋਂ ਆ ਰਹੀ ਹੈ, ਰਾਜਸਥਾਨ ਚੋਂ ਆ ਰਹੀ ਹੈ, ਸਾਡੇ ਤੇਲੰਗਾਨਾ, ਕਰਨਾਟਕਾ, ਆਂਧਰਾ, ਇਹਨਾਂ ਸਟੇਟਾਂ ਤੋਂ ਰੇਲਾਂ ਰਾਹੀਂ ਮੱਕੀ ਆ ਰਹੀ ਆ।
ਤਾਂ ਰਾਣਾ ਜੀ, ਮੈਂ ਸਮਝੂੰਗਾ ਤੁਹਾਡੀ ਜਿਹੜੀ ਸਟੇਟਮੈਂਟ ਸੀ ਉਹ ਇਹ ਸੀਗੀ ਕਿ ਕੋਈ ਹੋਰ ਸਰਕਾਰ MSP ਦੇਵੇ ਨਾ ਦੇਵੇ, ਰਾਣਾ ਦੋ ਸਾਲ ਲਈ MSP ਦੇਣਗੇ ਮੱਕੀ ਤੇ। ਕਿ ਉਹ ਮੈਨੂੰ ਜਿਹੜਾ ਖੋਲ ਕੇ ਸਮਝਾਓ ਕਿ ਪੂਰੇ ਪੰਜਾਬ ਦੇ ਕਿਸਾਨ ਜੇ ਇੱਕਦਮ ਸਾਰੇ ਮੱਕੀ ਬੀਜ ਨੇ, ਕਿ ਰਾਣਾ ਸਾਰਿਆਂ ਨੂੰ MSP ਦੇਣਗੇ ਜਾਂ ਉਹਦੀ ਕੋਈ ਸੀਮਾ ਹੈਗੀ ਤੁਹਾਡੀ? ਮੈਂ ਕਿਉਂਕਿ ਇਹ ਬਿਆਨ ਜਿਵੇਂ ਤੁਹਾਡਾ ਆ, ਮੈਨੂੰ ਲੱਗਦਾ ਇੰਟਰਪ੍ਰੀਟ ਕਿਸੇ ਹੋਰ ਤਰੀਕੇ ਹੋਇਆ, ਮੈਂ ਇਹ ਸਮਝਣਾ ਚਾਹੁੰਦਾ।
ਦੇਖੋ, ਗੱਲ ਇਹ ਆ, ਪੰਜਾਬ ਦਾ ਪਾਣੀ ਥੱਲੇ ਜਾ ਰਿਹਾ। ਜੇ ਅਸੀਂ ਕਪਾਹ ਤੋਂ ਹਟ ਕੇ ਝੋਨਾ ਬੀਜਣ ਲੱਗ ਪਏ ਔਰ ਸਾਰੇ ਝੋਨਾ ਹੀ ਬੀਜ ਰਹੇ ਆ, ਤਾਂ ਜਿਹੜਾ ਵੀਹਾਂ ਸਾਲਾਂ 'ਚ ਪਾਣੀ ਮੁੱਕਣਾ ਪੰਦਰਾਂ 'ਚ ਮੁੱਕ ਜਾਊਗਾ। ਪਾਣੀ ਨੂੰ ਬਚਾਉਣ ਦੀ ਵੀ ਗੱਲ ਹੈ, ਜ਼ਿਮੀਂਦਾਰ ਨੂੰ ਵੀ ਬਚਾਉਣ ਦੀ ਗੱਲ ਹੈ। ਔਰ ਜ਼ਿਮੀਂਦਾਰ ਨੇ ਐਵੇਂ ਨਹੀਂ ਮੱਕੀ ਬੀਜ ਦੇਣੀ। ਔਰ ਜੇ ਕਿ ਇਹ ਸਾਰਾ ਪੰਜਾਬ ਹੀ ਮੱਕੀ ਬੀਜ ਦੂਗਾ ਇੱਕਦਮ ਰਾਣੇ ਦੇ ਕਹੇ ਤੇ ਇਹ ਵੀ ਨਹੀਂ ਹੋਣਾ। ਇਹ ਤਿੰਨ ਲੱਖ ਏਕੜ ਮੱਕੀ ਪਿਛਲੇ ਪੰਦਰਾਂ ਸਾਲਾਂ ਦੇ ਤਜਰਬੇ ਕਰ ਕਰਕੇ ਲੋਕ ਤਿੰਨ ਹਜ਼ਾਰ ਤਿੰਨ ਲੱਖ ਏਕੜ ਤੇ ਆਏ ਆ।
ਜੀ।
ਤਿੰਨ ਲੱਖ ਏਕੜ ਦਾ ਮਤਲਬ ਹੋ ਗਿਆ ਚਾਲੀ ਕੁਇੰਟਲ ਦੀ ਔਸਤ, ਬਰਸਾਤੀ ਮੱਕੀ ਦੀ ਆਊਗੀ ਤੀਹ ਕੁਇੰਟਲ ਦੀ ਔਸਤ। ਮੈਂ ਕਹਿ ਰਿਹਾ ਕਿ ਚੱਕਾਂਗੇ, ਰਾਣੇ ਦੀ ਕੋਈ ਸਰਕਾਰਾਂ ਵਾਲੀ ਫੋਕੀ ਗਰੰਟੀ ਨਹੀਂ, ਕ੍ਰੈਡੀਬਿਲਟੀ ਨਾਲ ਜਿੰਦਾ ਰਹਿਣਾ ਰਾਣੇ ਦੀ ਜ਼ੁਬਾਨ ਆ। ਔਰ ਮੈਂ ਕੈਲਕੂਲੇਟ ਕਰਕੇ ਦੱਸਿਆ, ਮੈਂ ਤਾਂ ਇਹ ਵੀ ਕਹਿਤਾ ਇੰਦਰ ਪ੍ਰਤਾਪ ਨੇ ਵਿਧਾਨ ਸਭਾ 'ਚ ਕਿ ਦੋ ਸਾਲ ਅਸੀਂ ਮੱਕੇ ਚੱਕਾਂਗੇ, ਤੇ ਦੋ ਸਾਲ ਜੇ ਅਸੀਂ ਮੱਕੇ ਚੱਕਾਂਗੇ ਸਰਕਾਰ ਸੁੱਤੀ ਰਹੇਗੀ? ਇਹਨਾਂ ਨੂੰ ਕੌਣ ਜਗਾਏਗਾ? ਆਪੋਜੀਸ਼ਨ ਨੇ ਜਗਾਉਣਾ ਹੁੰਦਾ। ਜਿਹੜੇ ਮੇਰੇ ਵੀਰ ਮੇਰੇ ਉਲਟ ਬੋਲ ਰਹੇ ਆ, ਸਰਕਾਰ ਨੂੰ ਜਗਾਓ।
ਪਰ ਮੈਂ ਉੱਥੇ ਹੁਣ ਆਪੋਜੀਸ਼ਨ ਵੀ ਤਾਂ ਰਾਣਾ ਜੀ ਤੁਸੀਂ ਹੋ ਨਾ।
ਹਾਂ, ਅਸੀਂ ਆ, ਤੇ ਮੈਂ ਮੈਂ ਆਪੋਜੀਸ਼ਨ ਵੀ ਆ ਤੇ ਮੈਂ ਗਰੰਟੀ ਨਹੀਂ ਦਿੱਤੀ, ਜ਼ੁਬਾਨ ਦਿੱਤੀ ਆ। ਰਾਣਾ ਜਦੋਂ ਕਿਸੇ ਨੂੰ ਜ਼ੁਬਾਨ ਦੇ ਦਿੰਦਾ ਉੱਥੋਂ ਪਿੱਛੇ ਨਹੀਂ ਹਟਦਾ। ਤੁਸੀਂ ਦੇਖੋ, ਤਰਾਨਵੇਂ ਦਾ ਮੈਂ ਸ਼ੂਗਰ ਮਿਲ ਲਾਈ ਆ, ਕਿਸੇ ਦਾ ਪੈਸਾ ਕੋਈ ਬਕਾਇਆ ਹੋਵੇ ਤਾਂ ਦੱਸੋ। ਜੇ ਅਸੀਂ ਸ਼ੂਗਰ ਬੀਟ ਬਜਾ ਰਹੇ ਪੰਦਰਾਂ ਹਜ਼ਾਰ ਏਕੜ ਪਿਛਲੇ ਦਸ ਸਾਲ ਤੋਂ, ਤੇ ਹਰ ਸਾਲ ਚੱਕੀ ਦੀ, ਹਰ ਸਾਲ ਪੇਮੈਂਟ ਦੇਈਦੀ ਆ, ਤੇ ਉਹਦੇ ਤੇ ਤਾਂ ਕੋਈ MSP ਨਹੀਂ, ਲੇਕਿਨ ਫਿਰ ਵੀ ਮੈਂ ਵੱਧ ਕੇ ਪੈਸੇ ਦੇਣਾ। ਡਿਊਟੀ ਦੁੱਗਣੀ ਆਮਦਨ ਜ਼ਿਮੀਂਦਾਰ ਦੀ ਕਣਕ ਨੂੰ ਹੋ ਜਾਂਦੀ ਉਹਦੇ 'ਚ।
ਜੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਿਲਕੁਲ ਨਿਸ਼ਚਿੰਤ ਰਹੋ, ਰਾਣਾ ਕੁਝ ਵੀ ਹੋ ਜਾਏ ਜ਼ਬਾਨ ਤੋਂ ਨਹੀਂ ਟਲ ਸਕਦਾ। ਔਰ ਅਸੀਂ ਤਾਂ ਇਹ ਵੀ ਜ਼ਬਾਨ ਦਿੱਤੀ ਯਾਰੋ, ਜੇ ਮੰਨ ਲਓ ਮੰਨ ਲਓ ਇੱਦਾਂ ਹੋ ਜਾਏ ਕਿ ਵੀ ਰਾਣਾ ਨਾ ਚੱਕ ਪਾਏ, ਅਸੀਂ ਸਿਆਸਤ ਹੀ ਛੱਡ ਦਿਆਂਗੇ, ਦੋ ਸੀਟਾਂ ਹੋਰ ਕਾਂਗਰਸ ਦੀਆਂ ਵਿਹਲੀਆਂ, ਜਿਹਨੂੰ ਮਰਜ਼ੀ।
ਇਹ ਸਟੇਟਮੈਂਟ ਆ ਰਾਣਾ ਜੀ, ਵੱਡੀ ਸਟੇਟਮੈਂਟ ਹੈ।
ਆਹ ਠੀਕ ਹੈ, ਮੈਂ ਕਿਹਾ ਮਨਜ਼ੂਰ ਹੈ, ਬਗੈਰ ਸੋਚੇ ਸਮਝੇ ਅਸੀਂ ਬੋਲਦੇ ਹੀ ਨਹੀਂ।
ਕੈਲਕੂਲੇਸ਼ਨ
ਔਰ ਜਦੋਂ ਕਹਿ ਦਈਏ ਉਹ ਕਰੀਦਾ, ਕੈਲਕੂਲੇਟਡ ਆ ਯਾਰ। ਚਾਲੀ ਹਜ਼ਾਰ ਕੁਇੰਟਲ ਰੋਜ਼ ਦੀ ਮੈਂ ਖਾਂਦਾ, ਮੇਰੇ ਵਰਗੇ ਛੇ ਆ, ਤੇ ਢਾਈ ਲੱਖ ਕੁਇੰਟਲ ਹੋ ਗਈ। ਢਾਈ ਲੱਖ ਕੁਇੰਟਲ ਕਿੰਨੇ ਕਿੱਲਿਆਂ 'ਚ ਹੋਊਗੀ?
ਤੁਸੀਂ ਦੱਸੋ ਤੁਹਾਡੀ ਕੈਲਕੂਲੇਸ਼ਨ।
ਮੇਰੇ ਹਿਸਾਬ ਨਾਲ ਸੱਤ ਅੱਠ ਸੱਤ ਅੱਠ ਹਜ਼ਾਰ ਏਕੜ 'ਚ, ਸੱਤ ਅੱਠ ਹਜ਼ਾਰ ਏਕੜ ਦੀ ਰੋਜ਼ ਮੱਕੀ ਖਾਣੀ ਆ, ਤੇ ਜੇ ਤਿੰਨ ਲੱਖ ਹੋਈ ਪੰਦਰਾਂ ਸੱਤੇ ਇੱਕ ਸੌ ਪੰਜ ਤੇ ਪੰਤਾਲੀ ਦਿਨਾਂ 'ਚ ਹਾੜੂ ਮੱਕੀ ਖਾ ਲੈਣੀ ਆ। ਵੱਧ ਤੋਂ ਵੱਧ ਇੰਨੀ ਬੀਜ ਲੈਣਗੇ ਨਾ, ਤੇ ਸਾਨੂੰ ਤਿੰਨ ਸੌ ਪੈਂਹਠ ਦਿਨ ਚਾਹੀਦੀ ਆ। ਅਸੀਂ ਬਾਹਰਲੇ ਸੂਬਿਆਂ ਚੋਂ ਕਿਉਂ ਲੈ ਆਈਏ? ਪੰਜਾਬ ਦੇ ਫਾਰਮਰ ਨੂੰ ਖੁਸ਼ਹਾਲ ਕਰਨਾ।
ਜੀ।
ਮੈਂ ਤਾਂ ਇਹ ਚਾਹੁੰਦਾ ਕਿ ਯਾਰੋ ਪੰਜਾਬ ਦੇ ਹਾਲ ਵੇਖੋ ਕਿ ਪਾਪੜ ਅੰਮ੍ਰਿਤਸਰ ਨਹੀਂ ਬਣਦੇ, ਲੇਕਿਨ ਪਾਪੜ ਲੱਜਤ ਪਾਪੜ ਖਾਈਦੇ ਆ। ਕਿੱਥੇ ਦੇ? ਗੁਜਰਾਤ ਦੇ। ਉਹ ਇੱਥੇ ਨਹੀਂ ਬਣ ਸਕਦੇ। ਅਸੀਂ ਯਾਰ ਨਵੇਂ ਮੁੰਡਿਆਂ ਨੂੰ ਐਂਟਰਪ੍ਰੀਨਿਓਰ ਬਣਾਈਏ। ਕੌਣ ਬਣਾਊ? ਸਰਕਾਰਾਂ ਨੇ ਕਰਨਾ ਹੁੰਦਾ।
ਹੂੰ ਜੀ।
ਹਾਂਜੀ। ਔਰ ਨੌਜਵਾਨੀ ਨੂੰ ਬਚਾਉਣ ਦੀ ਲੋੜ ਹੈ, ਪੰਜਾਬੀ ਦਾ ਪੰਜਾਬ ਦਾ ਪਾਣੀ ਬਚਾਉਣ ਦੀ ਲੋੜ ਹੈ, ਔਰ ਜਿਹੜਾ ਕਿਸਾਨ ਕੋਈ ਚੀਜ਼ ਬਦਲ ਕੇ ਬੀਜੇ ਉਹਦੀ ਸਪੋਰਟ ਸਰਕਾਰ ਕਰੇ। ਮੈਂ ਤਾਂ ਕਹਿ ਰਿਹਾ ਵੀ ਦਸ ਹਜ਼ਾਰ ਰੁਪਏ ਕਿੱਲਾ ਜਿਹੜਾ ਝੋਨੇ ਨੂੰ ਪਾਣੀ ਲਾਉਣ ਲਈ ਆਪਾਂ ਪੀ ਐਸ ਪੀ ਸੀ ਐਲ ਨੂੰ ਦੇਈਦਾ, ਉਹ ਬਚਤ ਹੈ ਤੁਹਾਡੀ, ਉਹਨੂੰ ਤੁਸੀਂ ਫਾਰਮਰ ਨੂੰ ਦਿਓ।
ਪਰ ਰਾਣਾ
ਸੱਤ ਹਜ਼ਾਰ ਇੱਕ ਪ੍ਰਤੀ ਏਕੜ ਭਾਰਤ ਸਰਕਾਰ ਦੇਣ ਨੂੰ ਤਿਆਰ ਹੈ, ਦੇ ਰਹੀ ਆ।
ਪਰ ਰਾਣਾ
ਆਪਾਂ ਢੰਗ ਨਾਲ ਲਈਏ, ਉਹਨਾਂ ਤੋਂ ਮੰਗੀਏ ਪੰਦਰਾਂ ਹਜ਼ਾਰ।
ਮੈਂ ਮਾਫ ਕਰਨਾ, ਮੈਂ ਇੱਥੇ ਆਉਣ ਲੱਗਿਆ ਸੀ। ਤੁਹਾਡਾ ਫਾਰਮੂਲਾ ਐਮ ਐਸ ਰਾਣੇ ਦੀ M S P plus ਦਸ ਹਜ਼ਾਰ ਸਟੇਟ ਗਵਰਨਮੈਂਟ ਦਾ ਪਲੱਸ ਪੰਦਰਾਂ ਹਜ਼ਾਰ ਸੈਂਟਰ ਗਵਰਨਮੈਂਟ ਇਹ ਆ।
ਗਵਰਨਮੈਂਟ,
ਪਰ ਤੁਸੀਂ ਉਹਨਾਂ ਤੋਂ ਉਮੀਦ ਕਰਦੇ ਹੋ ਜਿਹੜੇ ਆਪਦੀ ਜ਼ੁਬਾਨ ਕਰਕੇ ਮੂੰਗੀ ਕਹਿ ਕੇ ਬਜਾ ਕੇ ਉਹ ਤੋਂ ਹੀ ਭੱਜ ਜਾਂਦੇ ਨੇ ਇੱਕ ਸਾਲ ਦੇ ਵਿੱਚ ਹੀ?
ਹਾਂ, ਤੁਸੀਂ ਬੜੀ ਵਧੀਆ ਗੱਲ ਕੀਤੀ। ਤੇ ਸਾਡੇ ਸ਼ੇਰਾਂ ਨੇ ਘੇਰਿਆ ਕਿਉਂ ਨਹੀਂ ਸਰਕਾਰ ਨੂੰ?
ਹੂੰ
ਦੇਖੋ, ਸੁਨੀਲ ਜਾਖੜ ਨੇ, ਉਹ ਸੀ ਐਲ ਪੀ ਦਾ ਲੀਡਰ ਸੀ, ਮੈਂ ਕਹਿੰਦਾ ਨਾਸਾਂ 'ਚ ਧੂੰਆਂ ਕਰ ਦਿੱਤਾ ਇਹ ਸਰਕਾਰ ਦੇ ਆਪਣੀ ਦੇ ਅਕਾਲੀ ਦਲ ਦੇ।
ਹੂੰ ਜੀ।
ਤੋਤਾ ਸਿੰਘ ਦੇ ਹਾਲਾਤ ਇਦਾਂ ਦੇ ਕਰ ਦਿੱਤੇ ਕਿ ਉਹਨੂੰ ਰਿਜ਼ਾਈਨ ਕਰਨਾ ਪਿਆ।
ਹੂੰ
ਚਲੋ ਨਹੀਂ ਕੀਤਾ, ਇੱਕ ਇਸ਼ੂ ਬਣਾਤਾ।
ਜੀ।
ਸਾਡੇ ਗੁਲਾਬੀ ਸੁੰਡੀ ਵੇਲੇ ਅਸੀਂ ਇਸ਼ੂ ਨਹੀਂ ਬਣਾ ਪਾਏ, ਹੁਣ ਇਸ਼ੂ ਰਾਣੇ ਨੂੰ ਬਣਾ ਲਓ, ਇਹ ਤਾਂ ਯਾਰ ਕੋਈ ਗੱਲ ਨਾ ਹੋਈ। ਜਿਹੜਾ ਜ਼ਬਾਨ ਵਾਲਾ ਬੰਦਾ ਉੱਨੀ ਸੌ ਤਰਾਨਵੇਂ ਦਾ ਇਸ ਕੰਮ 'ਚ ਹੈ। ਨਾਲੇ ਮੈਨੂੰ ਯਾਰ ਜਿਹੜਾ ਇਹ ਇਹ
ਪਰ ਇਹ ਕਿਉਂ ਆ ਰਾਣਾ ਜੀ, ਇਹ ਕਿਉਂ? ਮੈਂ ਤੁਹਾਡੇ ਤੋਂ ਸਮਝਣਾ ਚਾਹੂੰਗਾ, ਕਿਉਂਕਿ ਇਹਦੇ ਪੋਲੀਟੀਕਲ ਕਾਰਨ ਵੀ, ਕਿਉਂਕਿ ਕਾਰਨ ਤਾਂ ਇਹਦੇ ਪੋਲੀਟੀਕਲ ਨੇ। ਰਾਣਾ ਇੱਕ ਪਾਸੇ ਮਾਲਵੇ ਦੇ ਵਿੱਚ, ਕਿਉਂਕਿ ਮਾਲਵਾ ਬੈਲਟ ਵੱਡੀ ਆ ਤੇ ਇਹਦੇ ਪੋਲੀਟੀਕਲ ਅਰਥ ਵੀ ਤਾਂ ਕੱਢੇ ਜਾ ਰਹੇ ਨੇ। ਤੁਹਾਡੀ ਪਾਰਟੀ ਦੇ ਲੀਡਰਾਂ ਨੂੰ ਇਹ ਗੱਲ ਹਜ਼ਮ ਨਹੀਂ ਹੋਈ ਕਿ ਰਾਣਾ ਉੱਥੇ ਜਾ ਕੇ ਐਮਐਸਪੀ ਐਲਾਨ ਕਰ ਆਉਂਦੇ ਨੇ। ਅੱਜ ਪੱਟੀ ਦੇ ਵਿੱਚ ਇੱਕ ਹਰਵਿੰਦਰ ਸਿੰਘ ਗਿੱਲ ਦੇ ਹਲਕੇ ਦੇ ਵਿੱਚ ਇਕੱਠ ਆ, ਬਹੁਤ ਸਾਰੇ ਸੀਨੀਅਰ ਕਾਂਗਰਸੀ ਨੇ, ਤੁਸੀਂ ਉਸ ਸਟੇਜ ਤੇ ਨਹੀਂ ਹੈਗੇ, ਤੁਹਾਨੂੰ ਸੁਨੇਹਾ ਆਇਆ?
ਨਹੀਂ, ਮੈਨੂੰ ਨਹੀਂ ਆਇਆ।
ਇਹ ਕਿਉਂ ਨਹੀਂ ਆਇਆ? ਇਹਦੇ ਅਰਥ ਕੀ ਨੇ?
ਇਹ ਤਾਂ ਉਹਨਾਂ ਨੂੰ ਪੁੱਛਿਆ ਜਾਵੇ। ਮੈਨੂੰ ਨਹੀਂ ਆਇਆ ਤਾਂ ਨਹੀਂ ਆਇਆ, ਨਹੀਂ ਆਇਆ ਤਾਂ ਕਿਹਨੇ ਦੇਣਾ ਸੀ, ਮੈਨੂੰ ਨਹੀਂ ਮਿਲਿਆ।
ਓਬਵੀਅਸ ਜਿਹੜੇ ਆਰਗੇਨਾਈਜ਼ਰ ਨੇ।
ਕੋਈ ਫਰਕ ਨਹੀਂ ਪੈਂਦਾ ਯਾਰ, ਰਾਣੇ ਨੂੰ ਕੀ ਫਰਕ ਪੈਂਦਾ? ਮੈਂ ਇੱਕ ਮਿਸ਼ਨ ਤੇ ਆ, ਮੈਂ ਪੰਜਾਬ ਦੀ ਤਰੱਕੀ ਚਾਹੁੰਦਾ, ਮੈਂ ਪੰਜਾਬ 'ਚ ਖੁਸ਼ਹਾਲੀ ਚਾਹੁੰਦਾ, ਮੈਂ ਚਾਹੁੰਦਾ ਨੌਜਵਾਨ ਕੰਮ 'ਚ ਲੱਗਣ, ਜੇ ਕੰਮ 'ਚ ਲੱਗਣਗੇ ਡਰੱਗ ਘਟੂਗੀ। ਯਾਰ ਉਹ ਪੰਜਾਬ ਅਸੀਂ ਇੱਕ ਸਿਰਜਣਾ ਵਧੀਆ, ਔਰ ਜਿਹਨੇ ਜਿਹਨੇ ਮੇਰਾ ਸਾਥ ਦੇਣਾ ਉਹ ਉਹ ਸਾਥ ਦੇ ਦੇਵੇ, ਜਿਹਨੇ ਜਿਹਨੇ ਮੁਖਾਲਫਤ ਕਰਨੀ ਆ ਉਹ ਅੱਜ ਮੁਖਾਲਫਤ ਕਰੇਗਾ, ਕੱਲ੍ਹ ਨੂੰ ਮੈਂ ਜਦ ਕਾਮਯਾਬ ਹੋਊਂਗਾ ਸ਼ਲਾਘਾ ਕਰੇਗਾ, ਜਦ ਮੈਂ ਹੋਰ ਅੱਗੇ ਵਧੂੰਗਾ ਮੇਰੇ ਨਾਲ ਜੁੜ ਜਾਣਗੇ।
ਪੰਜਾਬ ਦੀ ਬਿਹਤਰੀ ਦੀ ਗੱਲ ਕਰਨੀ ਮੈਂ। ਮੈਂ ਮੇਰਾ ਮੇਰੇ ਚ ਕੀ ਆ? ਮੈਂ ਤਾਂ ਕੁਝ ਵੀ ਨਹੀਂ। ਪੰਜਾਬ ਨੇ ਮੈਨੂੰ ਦੇਖੋ ਕਾਰੋਬਾਰ ਦਿੱਤਾ ਜੇ ਮੈਂ ਯੂਪੀ 'ਚ ਵੀ, ਸੱਜੇ ਵੀ ਖੱਬੇ ਵੀ ਮੇਰੇ ਕਾਰਖਾਨੇ ਆ, ਤੇ ਸ਼ੁਰੂ ਤਾਂ ਮੈਂ ਪੰਜਾਬ ਤੋਂ ਕੀਤਾ ਨਾ।
ਜੀ। ਜੀ ਜੀ।
ਤੇ ਆਹ ਧਰਤੀ, ਇਸ ਛੱਤ ਦੇ ਥੱਲੇ ਅਸੀਂ ਚਾਰ, ਦੋ ਸਿਟਿੰਗ ਐਮਐਲਏ ਤੇ ਦੋ ਐਕਸ ਐਮਐਲਏ ਰਹਿੰਦੇ ਆ। ਇਹ ਯਾਰ ਕਿਹਦੀ ਦੇਣ ਆ? ਪੰਜਾਬੀਆਂ ਦੀ ਦੇਣ ਆ। ਤੇ ਜੇ ਅੱਜ ਮੈਂ ਪੰਜਾਬ ਲਈ ਨਹੀਂ ਖੜਾ ਹੋਣਾ, ਆਪੋਜੀਸ਼ਨ ਹੁੰਦੀ ਯਾਰ, ਇਹ ਅੱਛੇ ਕੰਮ ਦੀ ਵਿਰੋਧ ਹੁੰਦਾ, ਉਹ ਵਿਰੋਧ ਤੋਂ ਡਰਨ ਦੀ ਲੋੜ ਨਹੀਂ।
ਜੀ। ਤੇ ਪਰ ਉਹ ਇੱਕ ਇੱਕ ਤਾਂ ਹੁੰਦਾ
ਔਕੜਾਂ ਆਉਣੀਆਂ ਜ਼ਿੰਦਗੀ ਦੇ ਵਿੱਚ, ਦਲੇਰੀ ਨਾਲ ਚੱਲੋ, ਇਹ ਆਪਣਾ ਮੋਟੋ ਆ।
ਹੂੰ ਇੱਕ ਤਾਂ ਹੁੰਦਾ ਰਾਣਾ ਜੀ ਆਪੋਜੀਸ਼ਨ ਦਾ ਕੰਮ ਵਿਰੋਧ ਕਰਨਾ, ਮੁੱਦਿਆਂ ਤੇ ਸਰਕਾਰ ਨੂੰ ਘੇਰਨਾ। ਇੱਕ ਹੁੰਦਾ ਸਿਰਫ ਵਿਰੋਧ ਦਾ ਮਤਲਬ ਵਿਰੋਧ ਕਰਨਾ। ਪਰ ਇੱਥੇ ਤਾਂ ਇੱਥੇ ਤਾਂ ਆਪੋਜੀਸ਼ਨ ਹੈ, ਜੇ ਕੋਈ ਆਪਣਾ ਲੀਡਰ ਅੱਗੇ ਚੱਲੇ ਇੱਥੇ ਤਾਂ ਆਪੋਜੀਸ਼ਨ ਉੱਥੇ ਹੀ ਵਿਰੋਧ ਕਰਨ ਬਹਿ ਗਈ।
ਬਹੁਤ ਅੱਛੀ ਬਾਤ ਹੈ, ਵਿਰੋਧ ਚ ਵਿਕਾਸ ਹੈ। ਮੈਂ ਕਾਮਯਾਬ ਕਰਕੇ ਵਿਖਾਉਣੀ ਮੱਕੀ।
ਪਰ ਵਿਰੋਧ ਦੇ ਵਿੱਚ ਵਿਕਾਸ ਤਾਂ ਤਾਂ ਇੰਡੀਵਿਜੂਅਲ ਗੁਰਜੀਤ Rana Gurjeet Singh ਦਾ ਹੋਊਗਾ ਨਾ, ਪਰ ਪੰਜਾਬ ਦਾ ਜਿਹੜੇ
ਹੋਣਾ ਹੋਣਾ ਤੇ ਇਹ ਚਾਹੀਦਾ ਕਿ ਮੈਂਬਰ ਪਾਰਲੀਮੈਂਟ ਸਾਹਿਬਾਨ ਭਾਰਤ ਸਰਕਾਰ ਨੂੰ ਪਾਰਲੀਮੈਂਟ 'ਚ ਘੇਰਨ,
ਹੂੰ
ਇੱਥੇ ਸਰਕਾਰ ਨੂੰ ਘੇਰਿਆ ਜਾਵੇ। ਭਾਵੇਂ ਦੋ ਦਿਨ ਦਾ ਸੈਸ਼ਨ ਸੀ, ਅੱਗੇ ਫੇਰ ਸੈਸ਼ਨ ਹੋਣਾ, ਕਿ ਭਾਈ ਇੱਕ ਇੰਡੀਵਿਜੂਅਲ ਗਰੰਟੀ ਦਿੰਦਾ ਤੇ ਤੁਹਾਨੂੰ ਕੀ ਹੋਇਆ?
ਜੀ,
ਮੈਂ ਜ਼ੁਬਾਨ ਦੇ ਰਿਹਾ, ਗਰੰਟੀ ਗਰੰਟੀ ਕੋਈ ਨਹੀਂ, ਜ਼ੁਬਾਨ ਆ। ਔਰ ਜ਼ੁਬਾਨ ਵੀ ਉਹ ਆ ਜੋ ਕਹਿਤਾ ਉਹ ਕਰੂੰਗਾ।
ਕਿਉਂਕਿ ਗਰੰਟੀਆਂ ਤਾਂ ਪਹਿਲਾਂ ਦਿੱਲੀ ਵਾਲਿਆਂ ਦੀਆਂ ਬਹੁਤ ਫੇਲ ਹੋਈਆਂ।
ਬਹੁਤ ਫੇਲ ਹੋਈਆਂ, ਲੇਕਿਨ ਰਾਣਾ ਨਹੀਂ ਫੇਲ ਹੋਊਗਾ, ਮਾਲਕ ਦੀ ਕਿਰਪਾ।
ਅੱਛਾ ਰਾਣਾ ਜੀ, ਹੁਣ ਮੈਂ ਆਉਣਾ ਇਸ ਗੱਲ ਤੇ, ਜਦੋਂ Rana Gurjeet Singh ਉੱਥੇ ਜਾਂਦੇ ਨੇ ਤਾਂ ਉਹ ਐਜ਼ ਏ ਇੰਡੀਵਿਜੂਅਲ ਜਾਂਦੇ ਨੇ, ਕਿਸਾਨਾਂ ਦੇ ਵਿੱਚ ਜਾਂਦੇ ਨੇ, ਐਜ਼ ਏ ਪ੍ਰਾਈਵੇਟ ਪਲੇਅਰ ਜਾਂਦੇ ਨੇ। ਪ੍ਰਾਈਵੇਟ ਪਲੇਅਰ ਜਦੋਂ ਕਿਸਾਨ ਬਿੱਲ ਆਏ ਨੇ, ਕਾਨੂੰਨ ਆਏ ਨੇ, ਖੇਤੀ ਕਾਨੂੰਨ ਆਏ ਨੇ, ਤੇ ਉਦੋਂ ਵੀ ਤਾਂ ਇਹ ਰੌਲਾ ਸਾਰਾ ਇਹੀ ਸੀ ਨਾ ਕਿ ਪ੍ਰਾਈਵੇਟ ਪਲੇਅਰ ਪਿੱਛੇ ਆ ਜਾਣਗੇ। ਹੁਣ ਰਾਣਾ ਵੀ ਤਾਂ ਇੱਕ ਪ੍ਰਾਈਵੇਟ ਪਲੇਅਰ ਨੇ, ਕਿਉਂਕਿ ਕਿਸਾਨ ਇੱਕ ਸਿਕਿਉਰਿਟੀ ਚਾਹੁੰਦਾ, ਸਰਕਾਰ ਦੇ ਵਿੱਚ ਐਂਟਰੈਂਸ ਚਾਹੁੰਦਾ, ਸਰਕਾਰ ਦੀ ਕੋਈ ਨਾ ਕੋਈ ਹਿੱਸੇਦਾਰੀ ਚਾਹੁੰਦਾ, ਸਰਕਾਰ ਦੀ ਗਰੰਟੀ ਚਾਹੁੰਦਾ।
ਦੇਖੋ,
ਕਿਉਂ ਇੱਕ ਪ੍ਰਾਈਵੇਟ ਪਲੇਅਰ ਦੇ ਪਿੱਛੇ ਕਿਸਾਨ ਕਿਉਂ ਜਾਊਗਾ?
ਮੈਂ ਪ੍ਰਾਈਵੇਟ ਪਲੇਅਰ ਨਹੀਂ, ਇੱਕ ਰਾਜਨੇਤਾ, ਕ੍ਰੈਡੀਬਲ ਰਾਜਨੇਤਾ ਇਸ ਸੂਬੇ 'ਚ ਜਿਹੜਾ ਤਰਾਨਵੇਂ ਤੋਂ ਕੰਮ ਕਰ ਰਿਹਾ, ਜਿਹਦੀ ਕ੍ਰੈਡੀਬਿਲਟੀ ਆ, ਚਾਹੇ ਮੈਂ ਗੰਨਾ ਮਿਲ ਲਾਈ, ਚਾਹੇ ਮੈਂ ਚੁਕੰਦਰ ਬਿਜਾਈ ਹੈ, ਇੱਕ ਕ੍ਰੈਡੀਬਿਲਟੀ ਆ, ਉਹ ਲੋਕਾਂ 'ਚ ਗਿਆ। ਜੇ ਜ਼ਿਮੀਂਦਾਰ ਮੇਰੀ ਗੱਲ ਤੇ ਵਿਸ਼ਵਾਸ ਕਰਨਗੇ, ਲਾਉਣਗੇ। ਮੇਰੀ ਜ਼ੁਬਾਨ ਦਾ ਉਹਨਾਂ ਨੂੰ ਪਤਾ ਕਿ ਅੱਜ ਯਾਰ ਤਰਾਨਵੇਂ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੋਂ ਲੈ ਕੇ ਅੱਜ ਬੱਤੀ ਸਾਲ ਹੋ ਗਏ, ਬੱਤੀ ਤੇਤੀ ਸਾਲ ਹੋ ਗਏ, ਤੇਤੀ ਸਾਲ ਦੀ ਕ੍ਰੈਡੀਬਿਲਟੀ ਆ। ਔਰ ਰਾਜਨੀਤੀ 'ਚ ਪੱਚੀ ਸਾਲ ਦੀ ਕ੍ਰੈਡੀਬਿਲਟੀ ਆ। ਰਾਣਾ ਜੋ ਕਹਿੰਦਾ ਉਹ ਕਰਦਾ, ਠੀਕ। ਇਹ ਜਿਹੜਾ ਘੇਰਨਾ ਚਾਹੀਦਾ ਇਹਨਾਂ ਨੂੰ, ਸਰਕਾਰ ਨੂੰ ਘੇਰਨਾ ਚਾਹੀਦਾ ਕਿ ਇੱਕ ਇੰਡੀਵਿਜੂਅਲ ਕਪੈਸਿਟੀ 'ਚ ਇੱਕ ਬੰਦਾ ਇਹ ਗੱਲ ਕਹਿੰਦਾ ਤੇ ਸਰਕਾਰ ਕਿਉਂ ਸੁੱਤੀ ਪਈ ਆ? ਤੇ ਮੈਂ ਸਮਝਦਾ ਸਾਡੇ ਵਾਲੇ ਵੀ ਸੁੱਤੇ ਹੋ, ਦੋਵੇਂ ਸੁੱਤੇ ਹੋ ਆ।
ਗੱਲ ਤਾਂ ਇਹ ਹੋਣੀ ਗੱਲ ਤਾਂ ਇਹ ਹੋਣੀ ਚਾਹੀਦੀ ਹੈ ਨਾ ਕਿ ਦੇਖੋ ਜੀ, ਸਾਡਾ ਲੀਡਰ ਗਿਆ ਉੱਥੇ, ਇਹ ਐਲਾਨ ਕਰਕੇ ਆਇਆ, ਪਰ ਤੁਸੀਂ ਕੀ ਸੁੱਤੇ ਪਏ ਹੋ ਤਿੰਨ ਸਾਲ ਦੇ?
ਇਹ
ਹੁਣ ਸਾਡਾ ਲੀਡਰ ਐਲਾਨ ਕਰ ਆਇਆ, ਤੁਸੀਂ ਉਹ ਤੋਂ ਵੱਡਾ ਕਰਕੇ ਦਿਖਾਓ ਕੁਛ।
ਸਰਕਾਰ ਸੁੱਤੀ ਆ, ਉਧਰੋਂ ਇਹ ਵੀ ਸੁੱਤੇ ਆ। ਹੁਣ ਮੇਰਾ ਕੀ ਕਸੂਰ ਹੈ ਯਾਰ?
ਨਹੀਂ, ਓਪੋਜੀਸ਼ਨ ਤੁਹਾਡੇ ਖਿਲਾਫ ਹੀ ਕਿਉਂ ਹੋ ਗਈ? ਓਪੋਜੀਸ਼ਨ ਜਿੱਥੇ ਕੰਮ ਕਰ
ਕੋਈ ਗੱਲ ਨਹੀਂ ਯਾਰ, ਮੇਰਾ ਇਹ ਮੈਂ ਮੇਰੇ ਉਲਟ ਸਾਰੇ ਹੋ ਜਾਣ, ਮੈਂ ਕਿਸਾਨ ਪੰਜਾਬ ਇਹਦੀ ਸੋਚ ਨੂੰ ਅੱਗੇ ਵਧਾਉਣਾ, ਇਹਦੀ ਤਰੱਕੀ ਅੱਗੇ ਲੈ ਕੇ ਜਾਣੀ ਆ।
ਮੈਂ ਪ੍ਰਾਈਵੇਟ ਪਲੇਅਰ ਵਾਲੀ ਗੱਲ ਕਰਦਾ ਸੀ।
ਹਾਂ, ਪ੍ਰਾਈਵੇਟ ਪਲੇਅਰ ਫਰਕ ਹੈ।
ਮੈਂ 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 ਮੈਨੂੰ ਸਵਾਲ ਕਰਨ ਦਿਓ। ਅੰਬਾਨੀ ਅਡਾਨੀ ਆਏ, ਖੇਤੀ ਕਾਨੂੰਨਾਂ ਪਿੱਛੇ ਸੀ, ਲੋਕਾਂ ਨੂੰ ਇੱਕ ਝਟਕਾ ਲੱਗਿਆ ਕਿ ਇਹ ਹੋ ਜਾਊਗਾ, ਇੱਕ ਡਰ ਸੀ। ਤੇ ਫਿਰ ਅੰਬਾਨੀ ਅਡਾਨੀ ਤੇ ਰਾਣੇ 'ਚ ਫਰਕ ਕੀ ਹੈ? ਰਾਣਾ ਵੀ ਤਾਂ ਪ੍ਰਾਈਵੇਟ ਪਲੇਅਰ ਆ ਨਾ।
MSP ਦਾ ਐਲਾਨ ਕਰ ਰਿਹਾ ਮੈਂ ਕਿ MSP ਤੋਂ ਘੱਟ ਤੇ ਨਾ ਪਿਛਲੇ ਦੋ ਸਾਲ ਖਰੀਦਿਆ ਹਾੜੂ ਮੱਕੀ ਤੇ ਨਾ ਬਰਸਾਤ, ਮੈਂ ਬਰਸਾਤੀ ਮੱਕੀ ਦੀ ਜ਼ਿੰਮੇਵਾਰੀ ਚੱਕਦਾ, ਜੋ ਸਪੋਰਟ ਕਰੂੰਗਾ, ਬੀਜ ਕਿਹੜਾ ਲਾਉਣਾ, ਖਾਦ ਕਿੰਨੀ ਪਾਉਣੀ, ਹਾਂਜੀ, ਪਾਣੀ ਕਦੋਂ ਲਾਉਣਾ, ਸਪਰੇਅ ਕਦੋਂ ਕਰਨੀ, ਖਰਪਤਵਾਰ ਕਦੋਂ ਕਿੱਦਾਂ ਕੰਟਰੋਲ ਕਰਨਾ, ਇਹਨੂੰ ਕੱਟਣਾ ਕਿਸ ਸਮੇਂ ਤੇ ਆ, ਹਰ ਚੀਜ਼ ਦਾ ਪੈਕੇਜ, ਐਕਸਟੈਂਸ਼ਨ ਸਰਵਿਸ ਜਿਹਨੂੰ ਕਹਿੰਦੇ ਐਗਰੀਕਲਚਰ ਦੀ, ਉਹ ਮੈਂ ਦਊਂ।
ਹਾਂ ਬਿਲਕੁਲ।
ਗਿਆਨ ਵੀ ਤਾਂ ਜ਼ਰੂਰੀ ਹੈ ਨਾ।
ਜੀ ਜੀ ਬਿਲਕੁਲ।
ਹੁਣ ਜੇ ਸਰਕਾਰਾਂ ਤੇ ਐਗਰੀਕਲਚਰ ਡਿਪਾਰਟਮੈਂਟ ਇਹ ਨਹੀਂ ਕਰ ਪਾਊ, ਉਹ ਵੀ ਆ ਜਾਣ ਨਾਲ, ਮੈਂ ਮਨਾ ਕਦੋਂ ਕਰਦਾ?
ਪਰ ਨਹੀਂ ਇਹ
ਤੇ ਲੇਕਿਨ ਮੈਂ ਆਪਣੇ ਦਮ ਤੇ ਵੀ ਕਰ ਸਕਦਾ, ਐਜੂਕੇਟ ਕਰੂੰਗਾ। ਔਰ ਮੈਂ ਡਿਫਰੈਂਸ ਤੁਹਾਨੂੰ ਦੱਸਣਾ ਚਾਹੁੰਦਾ।
ਜੀ।
ਉਹ ਲੋਕ ਵਪਾਰ ਕਰਨ ਲਈ ਇੱਥੇ ਆਏ, ਜਿਹੜਾ ਸਾਨੂੰ ਕਾਲੇ ਕਾਨੂੰਨ, ਉਹਨਾਂ ਦਾ ਵਿਰੋਧ ਅਸੀਂ ਵੀ ਕੀਤਾ, ਕੇਂਦਰ ਨੇ ਵੀ ਕੀਤਾ, ਵਿਧਾਨ ਸਭਾ 'ਚ ਕੀਤਾ, ਹਾਂਜੀ, ਤੇ ਉਹਨਾਂ ਦਾ ਵਿਰੋਧ ਕਰਾਂਗੇ। MSP ਜ਼ਿਮੀਂਦਾਰ ਨੂੰ ਮਿਲਣੀ ਚਾਹੀਦੀ ਆ। ਜੇ ਇੱਕ ਪ੍ਰਾਈਵੇਟ ਪਲੇਅਰ ਤੁਸੀਂ ਮੈਨੂੰ ਗਿਣਦੇ ਹੋ ਤੇ ਮੈਂ ਕੋਈ ਇੱਕ ਮੱਕੀ ਖਰੀਦ ਕੇ ਤਾਂ ਪਾਕਿਸਤਾਨ ਜਾਂ ਯੂਰਪ ਤੋਂ ਯੂਰਪ ਨੂੰ ਨਹੀਂ ਭੇਜ ਰਿਹਾ।
ਜੀ।
ਚਾਰ ਪੈਸੇ ਕਮਾਉਣ ਲਈ ਮੱਕੀ ਨਹੀਂ ਖਰੀਦ ਰਿਹਾ। ਮੱਕੀ ਭਾਅ ਸਿਰ ਖਰੀਦਾਂਗੇ, MSP ਤੇ ਖਰੀਦਾਂਗੇ ਔਰ ਇਹਦਾ ਮੈਂ ਵੈਲਿਊ ਐਡੀਸ਼ਨ ਕਰ ਰਿਹਾ। ਜੀਐਸਟੀ ਕਿੱਥੋਂ ਆਊਗੀ? ਦੇਖੋ, ਪੰਜਾਬ ਨੂੰ ਅਗਰ ਤੋਰਨਾ ਨਾ ਅੱਗੇ ਤੇ ਇੱਥੇ ਐਗਰੋ ਪ੍ਰੋਸੈਸਿੰਗ ਸਾਡੇ ਕੋਲ ਹੈ ਕੀ? ਖੇਤੀਬਾੜੀ ਹੈ ਨਾ।
ਜੀ।
ਹੁਣ ਕਣਕ ਬੀਜ ਲਓ, ਕਣਕ ਐ ਵੇਚ ਦਿਓ ਜੀ, MSP ਤੇ ਚੱਕ ਕੇ ਲੈ ਜਾਏ। ਯਾਰ, ਉਹ ਕਿਉਂ ਨਹੀਂ ਆਪਾਂ ਡਿਮਾਂਡ ਕਰਦੇ ਕਿ ਇਹ ਪ੍ਰੋਡਕਟ ਇੱਥੇ ਬਣ ਕੇ, ਕਾਰਖਾਨੇ ਲੱਗ ਕੇ ਇਹ ਪ੍ਰੋਡਕਟ ਬਾਹਰ ਜਾਣ, ਲੋਕਾਂ ਨੂੰ ਰੋਜ਼ਗਾਰ ਮਿਲੇ? ਇਸੇ ਤਰ੍ਹਾਂ ਚੌਲ ਹੀ ਵੇਚੀ ਜਾਂਦੇ ਆ, ਚੌਲਾਂ ਦੇ ਜੇ ਬਾਈ ਪ੍ਰੋਡਕਟ ਬਣ ਕੇ ਜਾਣ ਤੇ ਇੱਥੇ ਲੋਕਾਂ ਨੂੰ ਰੋਜ਼ਗਾਰ ਜ਼ਿਆਦਾ ਮਿਲੇਗਾ ਤੇ ਨਾਲ ਟੈਕਸ ਆਏਗਾ। ਜੇ ਰਾਣਾ ਖਰੀਦ ਰਿਹਾ, ਰਾਣਾ ਬਾਹਰੋਂ ਖਰੀਦ ਕੇ ਲੈ ਕੇ ਆ ਰਿਹਾ ਤੇ ਬਾਹਰ ਦੀਆਂ ਸਟੇਟਾਂ ਨੂੰ ਫਾਇਦਾ, ਤੇ ਜੇ ਮੇਰੇ ਆਪਣੇ ਪੰਜਾਬ ਦਾ ਕਿਸਾਨ, ਨਾਲੇ ਤਾਂ ਪਾਣੀ ਬਚਾਈਏ ਤੇ ਨਾਲੇ ਉਹਨੂੰ ਸਹੀ ਕੀਮਤ ਦੇਣ ਦੀ ਮੈਂ ਗੱਲ ਕਰਦਾ, ਜ਼ਿੰਮੇਵਾਰੀ ਚੱਕਦਾ। ਬਈ ਮੇਰੀ ਜ਼ਿੰਮੇਵਾਰੀ ਜੇ ਇਹਨਾਂ ਨੂੰ ਨਹੀਂ ਪਸੰਦ ਤੇ ਯਾਰ ਦੋ ਦਿਨ ਪਹਿਲਾਂ ਸੈਸ਼ਨ ਹੋ ਕੇ ਹਟਿਆ, ਉਹ ਚ ਰੌਲੀ ਪਾਉਂਦੇ ਕਿ ਸਰਕਾਰ ਕਿਉਂ ਸੁੱਤੀ ਪਈ ਆ, ਇੱਕ ਇੰਡੀਵਿਜੂਅਲ ਨੂੰ ਗਰੰਟੀ ਦੇਣੀ ਪੈ ਰਹੀ ਆ। ਕਿਹਨੇ ਚੱਕਣੀ ਆਵਾਜ਼ ਯਾਰ?
ਵੀ ਜਿਹੜੇ ਹੁਣ ਮੇਰੇ ਉਲਟ ਚੱਕ ਰਹੇ ਆ, ਵਿਧਾਨ ਸਭਾ 'ਚ ਕਿਉਂ ਨਹੀਂ ਚੱਕੀ? ਇਹ ਲੋੜ ਹੈ ਯਾਰ ਇਸ ਗੱਲ ਦੀ, ਆਪਾਂ ਇਹਨਾਂ ਗੱਲਾਂ 'ਚ ਨਾ ਪਈਏ। ਮੇਰਾ ਕੰਮ ਕੀ ਆ? ਮੇਰਾ ਕੰਮ ਹੈ ਜਿਹੜੀ ਗੱਲ ਜ਼ੁਬਾਨ ਦੇਤੀ ਦੇਤੀ, ਕੰਮ ਕਰਨਾ ਤਾਂ ਕਰਨਾ। ਔਰ ਤੁਸੀਂ ਕਹੋਗੇ ਵੀ ਤੁਸੀਂ ਮੈਨੂੰ ਪਹਿਲਾਂ ਕਿਹਾ ਵੀ ਇਕੱਲਾ ਹੀ ਚੱਲੇਗਾ। ਉਹ ਵੇਖੋ, ਪਹਿਲਾਂ ਇਕੱਲੇ ਹੀ ਤੁਰਨਾ ਪੈਂਦਾ ਹੁੰਦਾ। ਜਦੋਂ ਤੁਸੀਂ ਇਕੱਲੇ ਤੁਰਦੇ ਹੋ ਵਿਰੋਧ ਹੁੰਦਾ, ਜਦ ਵਿਰੋਧ ਹੁੰਦਾ ਫਿਰ ਜਦੋਂ ਤੁਸੀਂ ਕਾਮਯਾਬ ਹੋ ਜਾਂਦੇ ਹੋ ਲੋਕ ਸਹਿਮਤ ਹੋ ਜਾਂਦੇ ਆ। ਜਦ ਤੁਸੀਂ ਬਿਲਕੁਲ ਹੀ ਸਾਬਤ ਕਰਦੇ ਹੋ ਲੋਕ ਨਾਲ ਤੁਰ ਪੈਂਦੇ ਆ।
ਜੀ।
ਤੇ ਸਾਰੇ ਲੋਕ ਮੇਰੇ ਨਾਲ ਤੁਰਨਗੇ, ਤੁਹਾਡੇ ਤੁਹਾਡੇ ਕੀ ਆ ਜਾਣਾ।
ਉਹ ਤੁਹਾਨੂੰ ਉਮੀਦ ਕਾਫਲਾ ਬਣੂਗਾ
ਔਰ ਮੈਂ ਬਣੂਗਾ ਯਾਰ, ਮੈਂ ਕਾਂਗਰਸ ਲਈ ਕਰ ਰਿਹਾ। ਅੱਜ ਮੈਂ ਕਹਾਂ ਕਾਂਗਰਸ ਕਰਕੇ ਮੈਂ ਐਮਐਸਪੀ ਦੇ ਰਿਹਾ ਯਾਰ, ਫਿਰ ਬਦਨਾਮੀ ਕਿਹਦੀ ਜੇ ਨਾ ਹੋਇਆ ਕਾਂਗਰਸ ਦੀ ਨਾ। ਇਹ ਬਦਨਾਮੀ ਚੱਕਣ ਨੂੰ ਮੈਂ ਤਿਆਰ ਹਾਂ ਔਰ ਮੈਨੂੰ ਆਪਣੇ ਆਪ ਤੇ ਭਰੋਸਾ ਕਿ ਮੈਂ ਜੋ ਕਹਿ ਰਿਹਾ ਉਹ ਕਰੂੰਗਾ। ਤੇ ਜੇ ਮੈਂ ਨਾ ਕਰ ਪਾਇਆ ਮੈਂ ਰਾਜਨੀਤੀ ਛੱਡ ਦੂੰ, ਇਹ ਵੀ ਕਹਿ ਤਾ। ਹੁਣ ਮੈਂ ਹੁਣ ਕੀ ਚਾਹੁੰਦੇ ਮੇਰੇ ਤੋਂ?
ਅੱਛਾ ਰਾਣਾ ਜੀ, ਉਸ ਇਹ ਸਾਰੀ ਸ਼ੁਰੂਆਤ ਕਰ
ਇਹ ਇਹ ਸਭ ਦੇਖੋ ਗੁੰਮਰਾਹ ਹੋਏ ਲੋਕ ਨੇ, ਗੁੰਮਰਾਹ ਕਰ ਰਹੇ ਆ। ਇਹ ਮੂੰਗੀ ਦੀ ਔਰ ਬਾਕੀ ਦੀਆਂ ਗੱਲਾਂ ਜਿਹੜੀਆਂ ਅੱਠ ਹਜ਼ਾਰ ਰੁਪਏ ਤੇ ਖਰੀਦਣੀ ਸੀ ਛਿਆਸੀ ਸੌ ਤੇ, ਉਹਦੀ ਤਾਂ ਗੱਲ ਹੀ ਨਹੀਂ ਕੀਤੀ ਯਾਰ। ਪਿਛਲੇ ਸਾਲ ਝੋਨਾ ਘੱਟ ਕੀਮਤ ਤੇ ਵਿਕਿਆ, ਉਹਦੀ ਗੱਲ ਹੀ ਨਹੀਂ ਕੀਤੀ ਕਿਸੇ ਲੀਡਰ ਨੇ।
ਜੀ,
ਤੇ ਜੇ ਮੈਂ ਕਹਿੰਦਾ ਮੈਂ ਸਹੀ ਕੀਮਤ ਤੇ ਕਰੂੰਗਾ ਤਾਂ ਉਹਦਾ ਵਿਰੋਧ ਹੋ ਰਿਹਾ। ਇਹ ਤਾਂ ਹੁਣ ਕਿਸਾਨ ਦੇਖਣ ਯਾਰ ਕਿ ਮੈਂ ਸੱਚਾ ਕਿ ਝੂਠਾ, ਮੈਂ ਦਿਸ਼ਾ ਸਹੀ ਚ ਲੈ ਕੇ ਜਾ ਰਿਹਾ ਕਿ ਗਲਤ ਦਿਸ਼ਾ ਚ ਲੈ ਕੇ ਜਾ ਰਿਹਾ। ਮੈਂ ਖਾਲੀ ਮੱਕੀ ਤੇ ਥੋੜ੍ਹਾ ਨਾ ਰਹਿ ਜਾਣਾ, ਮੇਰੇ ਮਨ ਚ ਬੜੇ ਵਿਚਾਰ।
ਇੱਕ ਸ਼ੁਰੂਆਤ ਆ,
ਹਾਂ ਸ਼ੁਰੂਆਤ ਹੈ, ਪਰ ਮੈਂ ਅਮਲੀ ਜਾਮਾ ਪਹਿਨਾਊਂ ਹਰੇਕ ਗੱਲ ਨੂੰ।
ਪਰ ਰਾਣਾ ਜੀ, ਇਹ ਸਾਰਾ ਕੁਝ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਫਰੇਮਵਰਕ, ਜਿਸ ਤਰ੍ਹਾਂ ਤੁਸੀਂ ਕਹਿੰਦੇ ਮੈਂ ਐਜੂਕੇਟ ਕਰੂੰਗਾ ਜਾ ਕੇ ਕਿਸਾਨਾਂ ਨੂੰ, ਇਹ ਤਾਂ ਹੈ ਨਹੀਂ ਵੀ ਉਹ ਸਿੱਧੇ ਜਾ ਕੇ ਸਾਰਾ ਰਕਬਾ ਮੱਕੀ ਦੇ ਹੇਠ ਵੀ, ਸਾਰਾ ਰਕਬਾ ਮੱਕੀ ਹੇਠ ਨਹੀਂ ਹੋ ਸਕਦਾ। ਪਰ ਜੇ ਕਿਸਾਨ ਚਾਹਣਗੇ ਕਿ ਉਹਨਾਂ ਨੇ ਇੱਕ ਫਰੇਮਵਰਕ ਤਿਆਰ ਕਰਕੇ ਪ੍ਰੋਪਰ ਉਹਨਾਂ ਨੂੰ ਇੱਕ ਐਜੂਕੇਟ ਕਰਨਾ, ਕੋਈ ਸੈਮੀਨਾਰ, ਉਹ ਸਾਰਾ ਕੁਝ ਤੁਹਾਡੇ ਕੋਲ ਫਰੇਮਵਰਕ
ਫੇਰ ਹੈਗਾ ਹੈਗਾ ਸਾਡੇ ਕੋਲ, ਵੀ ਆਰ ਕੇਪੇਬਲ। ਅਸੀਂ ਗੰਨਾ ਬਿਜਾ ਰਹੇ ਹਾਂ ਛੇ ਮਹੀਨਿਆਂ 'ਚ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਏਕੜ ਗੰਨਾ ਇੱਕ ਇੱਕ 'ਚ ਕਿੰਨੇ, ਮਤਲਬ ਤਿੰਨ ਲੱਖ ਤੋਂ ਉੱਪਰ ਏਕੜ ਅਸੀਂ ਗੰਨਾ ਬਿਜਾ ਰਹੇ ਹਾਂ, ਚੁਕੰਦਰ ਬਿਜਾ ਰਹੇ ਹਾਂ। ਤੇ ਸਾਡੇ ਲਈ ਤਾਂ ਰੋਜ਼ਮੱਰਾ ਦਾ ਸਾਡਾ ਤਾਂ ਧੰਦਾ ਯਾਰ ਇਹ, ਐਜੂਕੇਟ ਕਰਨਾ ਫਾਰਮਰ ਨੂੰ, ਫਾਰਮਰ ਨੂੰ ਪ੍ਰੇਰਿਤ ਕਰਨਾ, ਫਾਰਮਰ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਣਾ ਤਾਂ ਕਿ ਉਹਦੀ ਯੀਲਡ ਵੀ ਵਧੇ, ਉਹਦਾ ਖਰਚਾ ਵੀ ਘਟੇ ਤੇ ਉਹਨੂੰ ਆਮਦਨ ਵੀ ਹੋਵੇ।
ਜੀ,
ਇਹ ਸਾਰੇ ਗੱਲ ਅਸੀਂ ਗੰਨੇ 'ਚ ਵੀ ਕਰਦੇ ਹਾਂ, ਮੱਕੀ 'ਚ ਵੀ ਕਰਾਂਗੇ। ਤੇ ਇੱਥੇ ਗੱਲ ਨਹੀਂ ਮੁੱਕਣੀ। ਮੇਰੇ ਵੀਰ ਜਿਹੜਾ ਮੇਰਾ ਵਿਰੋਧ ਕਰ ਰਹੇ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਯਾਰੋ ਕੋਈ ਇੱਦਾਂ ਦੀ ਤੁਸੀਂ ਸੁਝਾਅ ਦਿਓ ਤਾਂ ਕਿ ਤੁਹਾਡੇ ਮਗਰ ਲੋਕ ਲੱਗਣ, ਪੰਜਾਬ ਦਾ ਕੋਈ ਫਾਇਦਾ ਹੋਵੇ। ਦਿਓ ਨਾ ਕਿ ਝੋਨਾ ਨਾ ਬੀਜੋ, ਆ ਬੀਜੋ, ਕਰੋ, ਫਿਰ ਤਾਂ ਮੈਂ ਮੰਨਾਂ।
ਰਾਣਾ ਜੀ, ਜਦੋਂ ਵਾਰੀ-ਵਾਰੀ ਵਿਰੋਧ ਦੀ ਗੱਲ ਹੁੰਦੀ ਹੈ ਤਾਂ ਮੈਂ ਪਿੱਛੇ ਜਾਂਦਾ ਕਰੀਬ ਸਾਲ ਕੁ, ਲੋਕ ਸਭਾ ਚੋਣਾਂ ਸੀ ਤੇ ਜਦੋਂ Rana Gurjeet Singh ਰਾਣਾ ਇੰਦਰ ਲਈ ਟਿਕਟ ਮੰਗਦੇ ਨੇ ਅਨੰਦਪੁਰ ਤੋਂ, ਤਾਂ ਉਦੋਂ ਵਿਰੋਧ ਹੋ ਜਾਂਦਾ, ਤੇ ਉਦੋਂ ਵੀ ਇਹ ਲੱਗਦਾ ਵੀ ਰਾਣਾ ਦੁਆਬੇ 'ਚ ਵੀ ਹੋ ਗਏ, ਉਧਰ ਖਡੂਰ ਸਾਹਿਬ ਤੱਕ ਜਾ ਲੱਗੇ, ਇੱਧਰ ਪੁਆਧ 'ਚ ਰਾਣਾ ਆ ਜਾਣਗੇ। ਤੇ ਹੁਣ ਇਹ ਜਿਹੜੀ ਐਡੀ ਵੱਡੀ ਗਰੰਟੀ ਆ, ਕਿਉਂਕਿ ਕਿਸਾਨੀ ਵਰਗ ਬਹੁਤ ਵੱਡਾ, ਤੇ ਇਹ ਤਾਂ ਨਹੀਂ ਕਿ ਜਿਹੜੀ ਵੱਡੀ ਕੁਰਸੀ ਆ ਉਹਦੀ ਇਨਸਿਕਿਉਰਿਟੀ ਹੋ ਗਈ ਹੋਵੇ ਉਹਨਾਂ ਲੀਡਰਾਂ ਨੂੰ।
ਚਲੋ ਇਨਸਿਕਿਉਰ ਸਿਕਿਉਰ, ਮੈਂ ਮੈਂ ਅੱਛਾ ਜੇ ਕੋਈ ਚੰਗਾ ਕੰਮ ਕਰੂੰਗਾ, ਅਲਟੀਮੇਟਲੀ ਤਾਂ ਉਹਦਾ ਫਾਇਦਾ ਕਾਂਗਰਸ ਪਾਰਟੀ ਨੂੰ ਹੋਣਾ।
ਕਿਉਂਕਿ ਇਹ ਵੀ ਤਾਂ ਹੋ ਸਕਦਾ ਨਾ ਕਿ ਵੱਡਾ ਵਰਗ ਜਿਹੜਾ ਕਿਸਾਨੀ ਵੱਡਾ ਵਰਗ ਆ ਪੰਜਾਬ ਦਾ, ਉਹਨਾਂ ਰਾਣੇ ਨਾਲ ਜੁੜ ਜੇ।
ਮੈਨੂੰ ਕੱਲੇ ਸਾਰੇ ਹੀ ਜੁੜਨਗੇ। ਸਾਡੇ ਕੋਲ ਇੱਕ ਕਿੱਲੇ ਵਾਲਾ ਵੀ ਜ਼ਿਮੀਂਦਾਰ ਚੁਕੰਦਰ ਬੀਜਦਾ, ਗੰਨਾ ਬੀਜਦਾ, ਤਾਂ ਵੀਹ ਕਿੱਲੇ ਵਾਲਾ ਵੀ ਬੀਜਦਾ। ਸੋ ਇਹ ਕੋਈ ਗੱਲ ਨਹੀਂ, ਮੇਰੇ ਨਾਲ ਸਾਰਿਆਂ ਨੇ ਜੁੜਨਾ। ਮੈਂ ਇੱਕ ਸੇਧ ਦੇਣਾ ਚਾਹੁੰਦਾ ਯਾਰ, ਮੇਰੇ ਨਾਲੋਂ ਬਿਹਤਰ ਸੇਧ ਲੈ ਕੇ ਆ ਜਾਓ, ਰੌਲਾ ਕਾਹਦਾ, ਮੈਂ ਮਗਰ ਲੱਗ ਜਾਊ।
ਗੱਲ ਇਹ ਆ ਵੀ ਦੂਜੇ ਦੀ ਲਾਈਨ ਛੋਟੀ ਕਰਨ ਦੀ ਬਜਾਏ ਆਪਣੀ ਲਾਈਨ ਵੱਡੀ।
ਹਾਂ, ਆਪਣੀ ਲਾਈਨ ਵੱਡੀ ਕਰੋ, ਮੈਂ ਤੁਹਾਡੇ ਮਗਰ ਲੱਗਦਾ। ਜਿਹੜੇ ਮੇਰੇ ਵਿਰੋਧ ਕਰ ਰਹੇ ਆ, ਤੁਸੀਂ ਦੱਸੋ ਵੀ ਝੋਨੇ ਦਾ ਤੋੜ ਕੋਈ ਹੋਰ ਹੈ, ਪੰਜਾਬ ਦੇ ਕਿਸਾਨ ਦੀ ਤਰੱਕੀ ਹੈ ਮੱਕੀ ਨਾਲ ਨਹੀਂ, ਕਿਸੇ ਹੋਰ ਗੱਲ ਨਾਲ ਹੋ ਸਕਦੀ ਆ। ਤੁਸੀਂ ਦੱਸ ਦਿਓ ਯਾਰ, ਮੈਂ ਮਗਰ ਲੱਗ ਜਾਂਦਾ, ਦੱਸੋ ਤਾਂ ਸਹੀ।
ਪਰ ਇਹ ਇਹ ਇੱਥੋਂ ਜਦੋਂ ਹੁਣ ਚਲੋ ਥੋੜ੍ਹਾ ਪੋਲੀਟੀਕਲ ਗੱਲ ਹੋ ਜੇ, ਹੁਣ ਜਦੋਂ ਇੱਥੇ ਗੱਲ ਚੱਲਦੀ ਆ ਕਿ ਜਦੋਂ ਕਾਂਗਰਸ ਦੇ ਪੰਜ ਚਾਰ ਲੀਡਰ ਨੇ, ਹੁਣ ਉਹ ਇੱਕ ਕੁਰਸੀ ਲਈ ਆਉਣੀ ਆ ਕਾਂਗਰਸ ਦੇ ਵਿੱਚ, ਪਹਿਲਾਂ ਨਾ ਆਉਣੀ ਇਹ ਲੋਕਾਂ ਨੇ ਡਿਸਾਈਡ ਕਰਨਾ, ਪਰ ਉਹ ਲੜਾਈ ਪਹਿਲਾਂ ਹੀ ਸ਼ੁਰੂ ਹੋ ਗਈ ਖਾਨਾ ਜੰਗੀ। ਹੁਣ ਗੱਲ ਇਹ ਆ, ਜਿਵੇਂ ਤੁਸੀਂ ਵਾਰ-ਵਾਰ ਗੱਲ ਕਰ ਰਹੇ ਹੋ ਕਿ ਵਿਧਾਨ ਸਭਾ ਦੇ ਵਿੱਚ ਇਸ਼ੂਜ਼ ਤੇ ਘੇਰਨਾ ਸਰਕਾਰ ਨੂੰ ਸੀ, ਤੇ ਜਦੋਂ ਤੁਸੀਂ ਐਲਾਨ ਕਰਦੇ ਹੋ ਸਰਕਾਰ ਦੇ ਗਲ ਅੰਗੂਠਾ ਦੇਣਾ ਸੀ ਕਿ ਦੱਸੋ ਭਾਈ ਸਾਡੀ ਪਾਰਟੀ ਦਾ ਲੀਡਰ ਕਰ ਰਿਹਾ, ਸਾਡੀ ਪਾਰਟੀ ਦਾ ਵੀ ਛੱਡੋ, ਇੱਕ ਇੰਡੀਵਿਜੂਅਲ ਐਲਾਨ ਕਰ ਰਿਹਾ, ਤੁਸੀਂ ਨਹੀਂ ਕਰ ਰਹੇ। ਤੇ ਹੁਣ ਉਹ ਲੜਾਈ ਜਿਹੜੀ ਆ, ਤੁਹਾਨੂੰ ਲੱਗਦਾ ਨਹੀਂ ਤੇ ਕਾਂਗਰਸ ਦੇ ਲਈ ਨੁਕਸਾਨਦੇਹ ਆ?
ਤੇ ਇਹ ਤਾਂ ਯਾਰ ਜਿਹੜੇ ਹੁਣ ਅਹੁਦੇਦਾਰ ਆ, ਉਹਨਾਂ ਨੂੰ ਸੋਚਣਾ ਪਊਗਾ। ਹੈਂ, ਮੈਂ ਉਹਨਾਂ ਨੂੰ ਕਿਉਂ ਮਾੜਾ ਕਹਾਂ? ਮੇਰਾ ਤਾਂ ਫਾਇਦਾ ਕਰ ਰਿਹਾ। ਫਾਇਦਾ ਕਿਵੇਂ ਕਰ ਰਿਹਾ? ਜਿੰਨਾ ਵਿਰੋਧ ਹੋਊਗਾ ਮੈਂ ਓਨਾ ਤਕੜਾ ਹੋ ਕੇ ਜ਼ੋਰ ਲਾਊਂਗਾ। ਇਹ ਮੇਰੀ ਆਦਤ ਹੈ।
ਪਰ ਮੈਂ ਮੈਂ ਤਾਂ ਐਜ਼ ਏ ਟੀਮ ਗੱਲ ਕਰਦਾ ਨਾ, ਜਿੰਦੇ ਰਾਜਾ ਐਜ਼ ਏ ਟੀਮ ਸੋਚਦੇ ਨੇ। ਮੈਂ ਮੈਂ ਕਹਿੰਦਾ ਛੱਡੋ, ਰਾਣਾ ਆਪਣੇ ਲਈ ਨਹੀਂ ਸੋਚਦੇ, ਰਾਣਾ ਰਾਣਾ ਇਹ ਨਾ ਸੋਚਣ ਕਿ ਉਹ ਵਿਰੋਧ ਕਰਨਗੇ ਤਾਂ ਰਾਣਾ ਵੱਡਾ ਹੋਣਗੇ, ਰਾਣਾ ਇਹ ਸੋਚਣ ਕਿ ਕਾਂਗਰਸ ਕਿਵੇਂ ਤਕੜੀ ਹੋਊਗੀ, ਕਿ ਐਵੇਂ ਹੋ ਜੂ।
ਮੇਰੇ ਖਿਆਲ ਮੇਰੇ ਮੇਰੇ ਖਿਆਲ ਨਾਲ ਸਾਡਾ ਪ੍ਰਭਾਰੀ ਤਕੜਾ ਆ।
ਹੂੰ।
ਜਿੱਥੇ ਮੈਂ ਗਲਤ ਹੋਊਂਗਾ ਮੈਨੂੰ ਗਲਤ ਕਹੂਗਾ, ਜਿੱਥੇ ਬਾਕੀ ਦੇ ਗਲਤ ਨੇ ਉਹਨੂੰ ਗਲਤ ਕਹੂਗਾ। ਇਹ ਮਜ਼ਬੂਤੀ ਦਾ ਤਾਂ ਮਤਲਬ ਇਹ ਹੈ ਨਾ, ਉਹ ਕਰੇਗਾ, ਮੈਨੂੰ ਭਰੋਸਾ।
ਸ਼ੁਕਰੀਆ ਰਾਣਾ ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਕੱਢਿਆ। ਸੋ ਇਹ ਸਨ Rana Gurjeet Singh, ਜਿਨ੍ਹਾਂ ਦੀ MSP ਦੇ ਐਲਾਨ ਤੋਂ ਬਾਅਦ ਕਾਫੀ ਚਰਚਾ ਕਿਸਾਨਾਂ ਦੇ ਵਿੱਚ ਤਾਂ ਚੱਲੀ, ਪੋਜ਼ਿਟਿਵ ਚਰਚਾ ਚੱਲੀ, ਪਰ ਇੱਕ ਚਰਚਾ ਜਿਹੜੀ ਉਹ ਇਹਨਾਂ ਦੀ ਪਾਰਟੀ ਦੇ ਵਿੱਚ ਹੀ ਚੱਲੀ। ਪਰ ਜਿਵੇਂ Rana Gurjeet Singh ਕਹਿੰਦੇ ਨੇ ਕਿ ਉਹਨਾਂ ਨੂੰ ਸਰਕਾਰ ਨੂੰ ਘੇਰਨ ਦੀ ਬਜਾਏ ਤਾਂ ਰਾਣਾ ਦੇ ਵਿਰੋਧ ਤੇ ਕਿਉਂ ਆ ਗਏ। ਤੇ ਸਾਰੀਆਂ ਗੱਲਾਂ ਬਾਤਾਂ ਅਸੀਂ ਸੁਣੀਆਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।